ਗੀ ਗੱਲ ਤਾਂ ਸੁਣ ਲੋ ਜੀ ਹੈ ਮਰਣਾ ਪਲੇਗ ਦੇ ਜਾ ਤਾਂ ਦੂਜੇ ਗਾਣੇ ਛੋਣਨੇ ਹੁਣ ਗਾਣੇ ਹੈਗੇ ਨੇ ਤੇ ਹਾਂ ਇਥੋਂ ਬੋਲ ਕੇ ਕੱਢ ਦਿੱਤੇ ਆਹ ਉਹ ਸ਼ਦੀਕ ਵਰਗਿਆਂ ਦੀ ਪਰਵਾਰ ਆ ਆਹ ਤੇ ਮਹਿਲਾ ਚਾਉਣਾ ਕਮੀਨਾ ਪਰਵਾਹ ਕਰੀ ਮੇਰੇ ਵਾਲਾ ਵਾਹਨ ਤੇਰੀ ਆ ਐਂ ਕਰ ਲੈ ਚ ਪਾ ਦੇ ਦੱਸੀ ਉਹ ਪੈਸੇ ਅੱਛਾ ਪਾ ਦਿੰਨੇ ਆ ਬਈ ਆਈਡੀਆ ਵਾਲਾ ਹੈ ਆਈਡੀਆ ਵਾਲਾ ਹੈ ਸਹੇਨਾ ਨੰਬਰ ਤੇ ਲੈ ਬਈ ਕਾ ਮੂੰਹ ਜੇ ਤੂੰ ਪੈਸੇ ਜੇ ਖਾਸੇ ਪਵਾਇ ਜਾਣਾ ਆ ਮਹੀਨੇ ਚ ਚਾਰ ਪੰਜ ਵਾਰ ਪਵਾਇ ਜਾਣਾ ਓ ਤੈ ਕੀ ਲੈਣਾ ਯਾਰ ਤੂੰ ਫੋਨ ਚ ਪੈਸੇ ਪਾ ਦੇ ਹੋਰੀ ਮਰੀ ਜਾਣਾ ਹੁੰਨਾ ساری ਦਿਹਾੜੀ ਪਾ ਦਿੰਦੇ ਆ ਬਈ ਪਾ ਦਿਆ ਮੈਨੂੰ ਦਾ ਕੀ ਲੈਣਾ ਹਾਂ ਬਾਕੀ ਤੇਰੀ ਉਹ ਆ ਨਾ ਹਾਂ ਬਾਕੀ ਤੇਰਾ ਪਾ ਦੇ ਪਾ ਦੇ ਪਾ ਦਿੰਦੇ ਹਾਂ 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 ਕਦਰ ਫਾਇਦਾ ਕਦਰ ਫਾਇਦਾ ਓਏ ਕੀ ਕਰੀ ਜਨੇ ਓ ਆ ਦੇਖਾਂ ਹਾਂ ਪਰਚੀ ਲਏ ਕੰਮ ਆਏ ਇੱਥੇ ਹੋ ਜਾ ਉਹ ਨਾ ਹੋ ਜਾ ਕਮ ਆਇਆ ਥੀ ਉਹ ਤਾਂ ਮੈਂ ਅੱਛਾ ਕੀ ਕਰਾਉਂਦਾ ਬੈਠਾ ਜੱਛਿਆ ਹੈ ਇਤਾਂ ਪੈਸੇ ਪਉਣ ਆਏ ਸੀ ਹਾ ਓਏ ਕਿਹਦੇ ਮੋਬਾਈਲ 'ਚ ਬਾਈ ਆਪ ਦੇ ਕੀ ਆਇਆ ਥੀ ਹਾਂ ਆਹ ਨੰਬਰ ਜਾ ਹਾਂ ਮੇਰਾ ਹੈ ਤੇਰਾ ਕਿਉਂ ਆਇਆ ਹਾਂ ਚਲ ਪਾ ਲੈ ਕੋਈ ਨਾ ਯਾਰਾ ਆਪਣਾ ਹੀ ਨੰਬਰ ਤਾਂ ਜਾ ਕੋਈ ਨਾ ਕਿਹਦਾ ਦੇਖ ਕਿਹਦਾ ਆਪਣਾ ਹੀ ਜਾਲੀ ਸਦੀ ਲਾਲਾ ਆਪਣਾ ਲਾਲਾ ਇੱਕੋ ਹੀ ਗੱਲ ਹੈ ਕਿਹਦੇ ਚ ਭਵਾਉਂਦਾ ਸੀ ਬਾਈ ਹਾਂ ਕੰਪੀਦਾ ਪੀਦਾ ਅੱਛਾ ਠੀਕਾ ਠੀਕਾ ਹੋ ਵਧੀਆ ਚੱਲ ਤੈਨੂੰ ਚਾਰ ਛਾ ਦਾ ਚਹਾਰਾ ਲੱਗ ਜੂ ਆਏ ਕਰ ਫਿਰ ਛਾਲ ਵਾਲੀ ਪਵਾ ਦੇ ਛਾ ਦਾ ਲਈ ਪਵਾ ਦੇ ਹੁਣ ਇਕੱਠਾ ਹੀ ਤੂੰ ਜਰਾ ਆਪਣੀ ਗੱਲ ਕਰ ਜਿਹੜੀ ਕਰਨਾ ਹੈ ਯਾਰ ਵਾਹ ਉਹ ਤੇਰੇ ਤੂੰ ਗੌਰ ਕਰ ਲੈ ਜਮਾਕਾਂ ਦੀ ਫਾਇਦਾ ਨਹੀਂ ਹੈਗਾ ਉਹ ਗੱਲਾਂ ਦਾ ਰੁਕ ਜਾ ਦੱਸੀ ਮਤ ਪੈਸੀ ਪੜਾ ਜਾਣਾ ਮੈਨੂੰ ਜਾਣਦੇ ਮੈਨੂੰ ਕੰਮ ਆਜਣ ਹੋਣੀ ਚਾਹੁੰਦਾ ਗੱਲ ਤਾਂ ਕਰ ਲੈਣਾ ਹੁਣ ਨਾ ਦੇਖ ਲੈ ਤੂੰ ਆਪਣਾ ਕੰਮ ਦੀ ਗੱਲ ਕਰ ਤੈਨੂੰ ਦੂਜੇ ਕੰਮ ਤੋਂ ਲੈਣਾ ਕੀ ਹੈ ਭੈ ਜੇ ਤਾਉ ਤੇਰੇ ਘਰ ਵਾਲੀ ਦੇ ਫੋਨ ਚ ਪਵਾਈ ਜਾਂਦਾ ਪਰ ਆਪਣਾ ਹੀ ਬੰਦਾ ਵੀ ਘਰ ਦਾ ਆਏਗੀ ਤੁਹਾਨੂੰ ਆ। ਕੰਮ ਖਰਾਬ ਆਇਆ ਕੰਮ ਖਰਾਬ ਆ ਫੇਰ। ਹਾਂ ਉਹ ਨਹੀਂ ਜੱਛਿਆ। ਬੈਠੂਗਾ ਹੈ ਗਿਆ ਗੱਲ ਹੈ। ਹਾਂ ਬੰਦਾ ਰੇ ਨਾ। ਗਲਤ ਗੱਲਾਂ। ਹਾਂ ਹਾਂ ਇੱਕ ਮੈਂ ਫੋਨ ਦਾ ਲੈ ਲਿਆ ਜਾ ਦਿਵਾਕਾਂ ਵਾਲਾ। ਇੱਥੇ ਗਾਉਣ ਨਹੀਂ ਚੱਲਦਾ ਹੈ। ਅੱਛਾ ਹਾਂ ਜੱਸੀ ਉਹ ਫੋਟੋਆਂ ਜੀਆਂ ਦਿਸਣਾ ਹੁੰਦੇ ਆ। ਹਾਂ। ਕੋਲ ਬਈ ਠੀਕ ਹੈ ਠੀਕ ਹੈ। ਦੇਖ ਇਹ ਤਾਂ ਚਲਾ ਕੇ ਦੇ ਜਾ। ਆ ਦੇਖ ਇੱਥੋਂ ਚਲਾ ਕੇ ਆ ਗਾਣਾ। ਉਹ ਯਾਗੇ ਇੱਥੇ ਚੱਲ ਆ ਜਾ ਨਪੀਆਂ ਆਹ ਚੱਲ ਪੀਆਂ ਆਹ ਚੱਲ ਪੀਆਂ ਵਾਹ ਬਲਾ ਬਲਾ ਇਹਦਾ ਨੇਰੇ ਜੀ ਬੈਦਦੇ ਓਏ ਇਹਦਾ ਸੁੱਖ ਹੀ ਐ ਚੱਲ ਪੈਂਦਾ ਕੰਮ ਜਾ ਇੱਕ ਅਖਰ ਜੀ ਤੇ ਬਣਾਉਂਦੀ ਪਸਾਣ ਕਰ ਲਾ ਜਿਹੜੇ ਨਿਸ਼ਾਨ ਤੇ ਦੱਬਣਾ ਇਹ ਫੇਰ ਪੁੱਛ ਆ ਲਾਲ ਜਾ ਤੀਰ ਜਾ ਨਾ ਹਾਂ ਫੇਰ ਦਾਬਾ ਦੀ ਐ ਸੀ ਮੈਂ ਠੀਕ ਆ ਇਹਦੇ ਗੱਬੇ ਆ ਜਿਹੜਾ ਗੱਬੇ ਐ ਇਹਦੇ ਗੱਬੇ ਹਾਂ ਓਏ ਚਿੱਟਾ ਦਾ ਬਾਡਾ ਇੱਕ ਵਿੱਚ ਉਹਦੇ ਹੈ ਹਾਂ ਹੋਣ ਬੜਾ ਤਗੜਾ ਤਾਂ ਕੀ ਫਿਰਦਾ ਕਿਵੇਂ ਕਿਵੇਂ ਬੰਦਾ ਮਾ ਦੇਸੀ ਹੈ ਆਪਣਾ ਹਾਂ ਕੌਣ ਬੜਾ ਤਾਕਤੀ ਵਰਗਾ ਆ ਅੱਖਾਂ ਲੈਦੇ ਆ ਦਵਾਈਆਂ ਦਾ ਹਾਂ ਉਹ ਦਵਾਈ ਥੋੜੇ ਚੱਕਵੇਂ ਰਹੇ ਹੁਣ ਤੈਨੂੰ ਕੀ ਦੱਚੀ ਹੈ ਚੱਲੀ ਹੁਣ ਹੋ ਗਿਆ ਬੰਦਾ ਇਹ ਤਾਂ ਨਹੀਂ ਪਾਇਆ ਟੱਕਾ ਲੈਂਦਾ ਕੋਈ ਨਾ ਨਾ ਕੋਈ ਪੈਸਾ ਲੈ ਆਏ ਤਾਂ ਆਪਾਂ ਕਰਦਾ ਬੰਦਾ ਹੈ ਮਾੜੀ ਮੋਟੀ ਮਰਮਤ ਦੇਦਾ ਆਪਾਂ ਤਾਂ ਪੈਸੇ ਲੈਂਦੀ ਨਹੀਂ ਹੈ ਹਾਂ ਹਾਂ ਹੋਰਾਂ ਨੂੰ ਹੋ ਮਾੜਾ ਜਾ ਇਹ ਮਾੜਾ ਮੋਟਾ ਦੂਜੇ ਗਾਣੇ ਛੋਣਨੇ ਹੁਣ ਗਾਣੇ ਹੈਗੇ ਨੇ ਇੱਥੋਂ ਹਾਂ ਇੱਥੋਂ ਬੋਲ ਕੇ ਕੱਢ ਨਿਕਲੇ ਆਹੋ ਸ਼ਦੀਕ ਵਰਗਿਆਂ ਦੇ ਪਰਿਵਾਰ ਆਹ ਚ ਮਕੀਲਾ ਚੋਂ ਨਾ ਆਲੀ ਨੇ ਇਹਦੇ ਵਿੱਚ ਆਹ ਹੋ ਤਾਂ ਆਏ ਆ ਵੀ ਚਲ ਫਿਰ ਉਹ ਟ੍ਰਮੋਟਰ ਤੇ ਚੋਣੇ ਜਾਂਦੇ ਨੇ ਪਾ ਨਹੀਂ ਮੈਂ ਕਹਿੰਦਾ ਬਰੋਟੀ ਲੈ ਬੈਠ ਕੇ 10 ਮਿੰਟ ਸੁਣੀਏ ਨਾ ਚਲ ਆਹੋ ਚਲ ਠੀਕ ਆ ਚੰਗਾ ਭਾਈ ਧੰਨਵਾਦ ਜਾਉਂਦਾ ਰਹਿ ਜਾਉਂਦਾ ਰਹਿ ਜੀ ਆਹੋ ਆ ਸਾਡੇ ਵਾਲਾ ਪੈਸੇ ਪੁੱਛੇ ਪਵਾਉਣ ਤਾਂ ਨਗਦ ਲੈ ਲਿਆ ਕਰ ਮੈਂ ਆਪਾਂ ਨਹੀਂ ਧਾਰ ਕਰਦੇ ਓਏ ਉਹ ਧਾਰ ਵਾਲਾ ਬੰਦਾ ਹੀ ਨਹੀਂ ਨਗਦ ਦਿੰਦਾ ਹਰੇਕ ਨੂੰ ਉਹ ਚਲ ਆਹੋ ਨਗਦ ਤੁਹਾਨੂੰ ਹੀ ਦਿੰਦਾ ਹੂ ਭਾਈ ਲੱਪਾ ਇਹਦਾ ਜਵਾਕਾਂ ਜਾਂਦਾ ਵੀ ਲੰਬਾ ਲੈ ਗਿਆ ਪਰਾਂ ਮੇਰਾ ਹਾਂ ਉਹ ਤਾਂ ਤੇ ਆ ਗਈ ਜਮੀ ਲੀਲੇ ਹਣੀ ਫੜ ਲਿਆ ਤੀ ਗਜਮ ਆ ਭਾਈ ਪਾਣੀ ਦਾ ਗਲਾਸ ਲਿਆ ਦੋ ਘਰੇ ਆਏ ਗਏ ਤਾਂ ਜਮੀ ਨਹੀਂ ਪਤਾ ਲੱਗਦਾ ਇਹਨਾਂ ਨੂੰ ਬੇਸੋਕੀ ਹੋਏ ਫਰਦੇ ਨੇ ਜਮੀ ਨਾ ਰੋਟੀ ਬਣਾ ਪਾਣੀ ਦਾ ਜਮੀ ਨਹੀਂ ਕਿਸੇ ਨੂੰ ਜੇ ਆਪ ਦੇ ਘਰ ਵਾਲੀ ਹੁੰਦੀ ਭਾਏ ਤਾਂ ਇੱਥੇ ਲਿਆ ਕੇ ਦਿੰਦੀ ਹੁੰਨੂ ਮੈਨੂੰ ਉਹਦੀ ਕਹਿੰਦੀ ਆਪ ਦੀ ਖਾ ਰੋਟੀ ਇੱਥੇ ਚੰਗਾ ਧਰ ਦੀ ਸਾਗ ਆ ਦੇਣਾ ਚ ਆਹ ਬਣਾ ਤੂੰ ਤੂੰ ਮਾਲਕਾ ਤੂੰ ਹੀ ਹਲੋ ਜੀ ਪਣੀ ਲਿਆ ਭਾਈ ਮਾਂ ਇਹ ਕਹਿੰਦੀ ਸੀ ਮਹਾਂ ਰੋਟੀ ਖਾਣੀ ਆ ਤੁਸੀਂ ਨੇ ਫਿਰ ਮੈਂ ਸਾਗ ਲੈਣ ਜਾਣਾ ਖੇਤ ਆ ਪਹਿਲਾਂ ਸਾਗ ਹੀ ਲਿਆਉਣਾ ਚੱਲ ਆਪਾਂ ਰੋਟੀ ਤਾਂ ਖਾ ਲਓ ਪਹਿਲਾਂ ਫਿਰ ਕਹੋਂਗੇ ਠੰਡੀਆਂ ਹੋ ਗਈਆਂ ਕੋਈ ਨਾ ਪਰਜਾਈ ਅੱਗੇ ਕਿਹੜਾ ਰੋਟੀਆਂ ਤੂੰ ਮੈਨੂੰ ਤਪੀ ਖਵਾਉਣੀ ਆ ਦੱਸ ਜਾ ਕੇ ਸਾਗ ਜਾ ਤੋੜ ਲਿਆਉਣਾ ਪਹਿਲਾਂ ਕੋਈ ਗੱਲ ਨਹੀਂ ਸਾਗ ਵੀ ਆ ਜੂਗਾ ਹਲੇ ਬਥੇਰਾ ਟਾਈਮ ਪਿਆ ਰੋਟੀ ਪੱਕੀ ਪਈ ਆ ਗਰਮ ਗਰਮ ਰੋਟੀ ਖਾ ਲਓ ਦਵਾਰੇ ਦਵਾਰੇ ਰੋਟੀਆਂ ਮੱਥੋਂ ਨਹੀਂ ਲੈਂਦੀਆਂ ਹੈਗੀਆਂ ਮੈਂ ਤਾਂ ਸੋਡੇ ਜੋਗੀ ਹੋ ਰਹੀ ਜੀ ਚੱਲ ਮੈਂ ਤੇਰੇ ਨਾਲ ਚੱਲਦਾ ਆਪਾਂ ਦੋਹੇ ਸਾਖ ਤੋੜ ਲਿਆ ਮੈਂ ਕੋਈ ਕੱਚਾ ਕੱਚਾ ਜਾ ਹੈ ਬਾਵੇ ਤੇਰੇ ਦੇਖ ਲੈ ਕੇ ਚੱਲ ਮੈਂ ਤੇਰੇ ਨਾਲ ਚੱਲਦਾ ਤੂੰ ਮੇਰੀ ਸੱਸ ਹੈ ਜਾਂ ਮੇਰੀ ਨਣਦ ਹੈ ਜਾਂ ਮੇਰੀ ਦਰਾਣੀ ਜਾਂ ਜਠਾਣੀ ਹੈ ਸ਼ਰਮ ਨਹੀਂ ਆਉਂਦੀ ਮੇਰੇ ਨਾਲ ਸਾਖ ਲੈਣ ਜਾਵੇਂਗਾ ਜੇਠ ਦਾ ਹੈਗਾ ਤੇਰਾ ਵੇ ਤਾਂ ਹੀ ਕਹਿਨੀ ਤੂੰ ਜੇਠ ਆ ਉਹ ਵੀ ਛੜਾ ਲੋਕ ਫੰਗਾ ਦੀਆਂ ਡਾਰਾ ਬਣਾ ਲੈਣਗੇ ਐਂ ਕਹਿਣਗੇ ਪ੍ਰੀਤੋ ਤੇ ਪਿਆਰਾ ਖੇਤ ਸਾਖ ਤੋੜਦੇ ਫਿਰਦੇ ਤੇ ਤਨੂ ਪਤੀ ਆਪਣੀ ਬਿਹਰੇ ਤਾਂ ਉਹੀ ਨੀ ਮਾਨ ਹੈਗੇ ਲੈ ਆਪਾਂ ਲੋਕਾਂ ਤੋਂ ਕੀ ਲੈਣਾ ਦਾ ਸਮਾਂ ਹੈ ਘਰ ਦਾ ਜੀ ਨਹੀਂ ਹੈਗਾ ਹੋਰਾਂ ਦੇ ਨਾਲ ਲਈ ਜਾਂਦੀ ਆ ਤੂੰ ਮੈਂ ਮੈਂ ਘਰ ਦਾ ਜੀ ਨਹੀਂ ਹੈ ਦੱਸ ਤੂੰ ਘਰ ਦਾ ਜੀ ਹੈਗਾ ਤੂੰ ਬੱਟਾ ਤੇਰੀ ਅਸੀਂ ਇੱਜ਼ਤ ਕਰਦੇ ਆ ਰਿਸਪੈਕਟ ਕਰਦੇ ਆ ਤਾਂ ਹੀ ਕਹਿਣਾ ਤੂੰ ਰੋਟੀ ਪਾਣੀ ਖਾਪਦਾ ਪਸੂ ਡੰਗਰ ਖਣੀ ਗੇੜਾ ਮਾਰਨੇ ਤਾਂ ਕੋਈ ਮੈਂ ਜਾਊਗਾ ਨਹੀਂ ਸਾਗ ਮੇਰੇ ਵਾਲੇ ਬਾਹਣ ਚਾਗਾ ਐ ਕਿਹੜਾ ਲੱਤ ਪਾ ਕੇ ਦਿਖਾ ਦਿਓ ਫਿਰ ਐ ਤੁਸੀਂ ਸਾਗ ਮੈਂ ਕਿਹੜਾ ਕਿਤੇ ਬਾਹਰ ਛਿੱਟ ਕੇ ਆਉਂਗੀ ਘਰ ਨਹੀਂ ਲੈ ਕੇ ਆਉਂਗੀ ਜਦੋਂ ਸਾਗ ਮੰਨ ਕੇ ਸਾਰਾ ਡੱਬੇ ਖਾਊ ਐ ਨਹੀਂ ਮੈਂ ਤਾਂ ਤੇਰੇ ਨਾਲ ਸਾਗ ਲੈਣ ਜਾਊਂਗਾ ਤਾਂ ਮਤਲਬ ਜਾਊਂਗਾ ਇਹ ਤਾਂ ਫਿਰ ਜਵਾਕ ਵਾਲੀ ਜੜੀ ਹੋ ਗਈ ਮਾੜੀ-ਮੁੱਟੀ ਤੁਸੀਂ ਸਮਝਿਆ ਕਰੋ ਐਂ ਚੰਗਾ ਨਹੀਂ ਲੱਗਦਾ ਹੁੰਦਾ ਬੰਦਾ ਨਾਲ ਤੁਰਦਾ ਧੀਮੀ ਤੇ ਉਹ ਕੁਝ ਨਹੀਂ ਹੁੰਦਾ ਮੈਂ ਭਾਈ ਚਾਰ ਪੱਪ ਪਿੱਛੇ ਤੁਰਪੂੰ ਤੇ ਤੋਂ ਹੈ ਐਂ ਕੀ ਹੋ ਗਿਆ ਨਾਲੇ ਮੈਂ ਖੇਤ ਬੰਨੇ ਗੇੜਾ ਮਾਰਿਆ ਆਉਂਗਾ ਫਿਰ ਲੋਕੂੰ ਕਹਿਣਗੇ ਆ ਦੇਖ ਲੈ ਜੇਠ ਨੂੰ ਕਿਵੇਂ ਮਗਰ ਲਾਈ ਜਾਂਦੀ ਹੈਗੀ ਨਾ ਤੂੰ ਭਾਈ ਕਿਧਰੇ ਇੱਧਰ ਮਾਣਾ ਨਾ ਉੱਧਰ ਮਾਣਾ ਮੈਂ ਕਰਾਂ ਕੀ ਐਂ ਨਹੀਂ ਸਮਝਾਉਂਦਾ ਮੇਰੇ ਤਾਂ ਕੁਝ ਨਹੀਂ ਕਰਨਾ ਬਸ ਤੁਸੀਂ ਘਰੇ ਰੋ ਸਾਗ ਮੈਂ ਤੋੜ ਕੇ ਲੈ ਆਉਣੀ ਕੋਈ ਗੱਲ ਨਹੀਂ ਤੁਸੀਂ ਬਾਅਦ ਚ ਵਗਜੋ ਖੇਤ ਜਾਣਾ ਗੁੱਸਾ ਕਰ ਗਿਲਾ ਕਰ ਮੈਂ ਤਾਂ ਤੇਨਾਂ ਸਾਗ ਤੋੜਨ ਜਾਉ ਭਾਈ ਫੇ ਰੋਟੀ ਤਾਂ ਖਾ ਲੋ ਰੋ ਚਲ ਠੀਕ ਹੈ ਫਿਰ ਮੈਂ ਚੱਕ ਲਾਂ ਚੁੰਨੀ ਜੀ ਸਾਗ ਤੋੜਨ ਵਾਸਤੇ ਚਲ ਪਾ ਚਲਦਾ ਸਾਗ ਤੋੜਨ ਹੀ ਚਲਦਾ ਲੈ ਭੈਣ ਦਾ ਮਿਸਕਾਲਾ ਮਾਰ ਮਾਰ ਛੱਡੀ ਜਾਂਦੀ ਐ ਕਹਿੰਦੀ ਉਹ ਵੀ ਪੈਸੇ ਪਵਾਤੇ ਕੰਨਾ ਚ ਇੱਕ ਕਰਦੀ ਐ ਚਲ ਰੈਨ ਨੂੰ ਵੀ ਫੋਨ ਮਾਰ ਕੇ ਕਹੀ ਦਿੰਦਾ ਵੀ ਸਾਗ ਜਾ ਉਧਰ ਤੋੜ ਦੂ ਫਿਰ ਐ ਨਹੀਂ ਪਤਾ ਗੁੱਸਾ ਕਰੇ ਵੀ ਪ੍ਰੀਤ ਨਾ ਕਰ ਲਈ ਵਾਗ ਗਿਆ ਚਲ ਬਹਾਨੇ ਨਾਲ ਕੋਈ ਮਰੂਦ ਖਵਾਉਣ ਨਾਲੇ ਗੁੱਸਾਗਾ ਸਾਜ ਲਈ ਦੂ ਇਹਦਾ ਇੱਥੇ ਦੇਖੀ ਤਾਂ ਨਹੀਂ ਜਾਂਦਾ ਕੋਈ ਜਵਾਕ ਚੱਲਾ ਹੈਲੋ ਹੈਲੋ ਕਿਵੇਂ ਮੈਂ ਸਿਕਾਲਾ ਜੀ ਮਾਰ ਮਾਰ ਛੱਡੀ ਜਾਂਦੇ ਹਾਂ ਜੀ ਪਵਾਤੇ ਦੀ ਪੈਸੇ ਮਹਾ ਛੋਡੇ ਫੋਨ 'ਚ ਮੈਂ ਹਾਂ ਠੀਕ ਆ ਠੀਕ ਆ ਕੋਈ ਨਾ ਹੌਲੀ ਬੋਲ ਫਿਰ ਪਰ ਉਹ ਆ ਕੇ ਪਈ ਜਾਣਾਗਾ ਰਵਲਾ ਕਾ ਨੂੰ ਪਾਉਣਾ ਮੈਂ ਤੈਨੂੰ ਕਹਿੰਦਾ ਦੀ ਦੇਨੂੰ ਮੈਂ ਮੈਂ ਪ੍ਰੀਤ ਨਾਲ ਸਾਗ ਤੋੜਨ ਜਾਂਦਾ ਸੀ ਆ ਜਾ ਤੂੰ ਮੂਰੇ ਆ ਜਾ ਨਾਲੇ ਤੈਨੂੰ ਮੈਂ ਸਾਗ ਜਾ ਤੜਾ ਦੂੰਗਾ ਨਾਲੇ ਕੋਈ ਅਮਰੂਦ ਪਪਾ ਖਾ ਲਾਂਗੇ ਆਪਾਂ ਹੈ ਬਸ ਬਸ ਐਡਾ ਦਿਨ ਚੜਾ ਤਾਂ ਸਾਗ ਨੂੰ ਤੂੰ ਵੀ ਲੈ ਦੀ ਦੋ ਜੀ ਆ ਬਾਤ ਮੈਂ ਉਹ ਮੈਨੂੰ ਕੀ ਪਤਾ ਆ ਜਾ ਤੂੰ ਦੱਸ ਐ ਕੀ ਹੁੰਦਾ ਹੈ ਫੇਰ ਕਹੇਗੀ ਫੇਰ ਤੂੰ ਮੂਜਾ ਮੋਟਾ ਕਰੀ ਜਾਨੀ ਹੁੰਨੀ ਐ ਸਭ ਕੋਈ ਨਾ ਦੇਖਦੀਆਂ ਮੈਂ ਆਉਣੀ ਆ ਹਾਂ ਆ ਜਾ ਆ ਜਾ ਆ ਜੀ ਚੰਗਾ ਚੰਗਾ ਵੇ ਆ ਜਾ ਹੁਣ ਮੈਂ ਤਾਂ ਬਾਰਗੇ ਖੜੀ ਆ ਆ ਗਿਆ ਆ ਗਿਆ ਭਾਈ ਆ ਗਿਆ ਕਿਉਂ ਕਰੀ ਜਾਂਦਾ ਇਹ ਵੀ ਕੱਟ ਗਿਆ ਭਾਈ ਦੱਦ ਚਲ ਆ ਜਾ ਭੈਣ ਦਾ ਅੱਗੇ ਲੋਕ ਉਹ ਨਹੀਂ ਛੜਾ ਛੜਾ ਕਰੀ ਜਾਂਦੇ ਤੇ ਅੱਜ ਦੋ ਦੋ ਜਨਾਨੀਆਂ ਵਾਲੇ ਦੁਬਾਰੇ ਖੜੀਆਂ ਹੋਣਗੀਆਂ ਜਦੋਂ ਅਗਲਾ ਫੇਰ ਕਿਹੜਾ ਕਹੂ ਮੈਨੂੰ ਛੜਾ ਪੈਂ ਦਾ ਛੜਿਆਂ ਦੀ ਕਹਿੰਦਾ ਨੂੰ ਕੋਈ ਕਹੀ ਜਾਂਦੇ ਨੇ ਜੂਨਪਰੀ ਨਿਆਰੀ ਬਥੇਰੇ ਨੇ ਛੜਿਆਂ ਨੂੰ ਲੈ ਨਾ ਆਪ ਖਾਇਆ ਗਿੱਜਰ ਜਾ ਬੇਜਾ ਅੱਗ ਬਖਾ ਦੇ ਗਰਮ ਹੋ ਜੇ ਪਾਣੀ ਪੰਧਾ ਨਾ ਲੈ ਠੰਡ ਦਾ ਟਾਈਮ ਹੈ ਉਹ ਮਰੇ ਯਾਰ ਕਿਸੇ ਕਰਮ ਦੀ ਆਏ ਆਹ ਆਹ ਬੋਲ ਦਾਨੀ ਹਾਂ ਬੋਲਦਾ ਮੋਲ ਮੈਂ ਕਹਨੀਆ ਮਹਮਸਾਗ ਲਿਆ ਮੈਂ ਦੋ ਚੀਰਨੀਆ ਚੰਗਾ ਖੇਤ ਜਾਨੀ ਆ ਲੈ ਕਹਿੰਦੀ ਖੇਤ ਜਾਨੀ ਆ ਸਾਗ ਲੈਣਾ ਤੇਰੇ ਲਈ ਬੇ ਗੱਲ ਨਹੀਂ ਦੋ ਨੇ ਗਰਮੀਆਂ ਗਰਮੀਆਂ ਕੱਧੂ ਚੱਲਿਆ ਹੁਣ ਸਾਗ ਬਣਾ ਕੇ ਸੜਦੇ ਕੀ ਲੈ ਕੇ ਵੀ ਨਾ ਇਹੀ ਚੱਲੀ ਜਾਊਗਾ ਤਜਾਬ ਦਾ ਘਰ ਕਿੱਥੋਂ ਸਿਆਪਾ ਛੜਿਆ ਬਾਕੀ ਗੱਲ ਹੋਰ ਐ ਤੁਸੀਂ ਤਾਂ ਪਹਿਲਾਂ ਵਾਲੇ ਹਿਸਾਬ ਨਾਲ ਨਹੀਂ ਬਣਾਉਂਦੇ ਤੌੜੇ ਤੌੜੀ ਚ ਬਣਦਾ ਹੁੰਦਾ ਸਾਗ ਤੁਸੀਂ ਕੁੱਕਰ ਚ ਪਾ ਕੇ ਮਰਾ ਕੇ ਸਿੱਢੀ ਚੱਲ ਮੇਰੇ ਭਾਈ ਗੱਲਾਂ ਤੋਂ ਬਿਨਾ ਕੁਸ਼ਾਉਂਦਾ ਕਰਨਾ ਤੇਰੇ ਕੋਲ ਕੀ ਆ 365 ਦਿਨਾਂ ਹੀ ਤਪੁੱਕੀ ਖਾ ਲਈ ਬਹਿ ਗਿਆ ਖਾ ਲਈ ਬਹਿ ਗਿਆ ਲੈ ਲੈ ਇਹਦਾ ਜੜੀ ਬੂਟੀ ਆ ਤਾਂ ਦਵਾਈ ਆ ਇੱਕ ਤਰ੍ਹਾਂ ਦੀ ਇਹਨੂੰ ਨਹੀਂ ਮੜਾ ਕੇ ਨਹੀਂ ਦੁਕਦੇ ਇਹ ਖਾ ਕੇ ਤਾਂ ਬੰਦੇ ਨੂੰ ਉਹੀ ਐ ਲੱਗ ਜਾਂਦਾ ਵੀ ਸਾਰੇ ਬੰਦੇ ਆਪਣੀ ਘਰ ਦੀ ਨੇ ਅੱਛਾ ਪਿੰਡ ਨੂੰ ਨਾ ਕਿਤੇ ਨੇਉਤਾ ਦੇ ਦੀ ਘਰੇ ਬੁਲਾ ਕੇ ਵੀ ਆ ਜਾ ਤੂੰ ਸ ਕਰਦੇ ਸਾਡੇ ਗੱਲਾਂ ਮਰਵਾ ਲਾ ਜਿੰਨੀਆਂ ਮਰਜੀ ਹੁਣ ਤੂੰ ਸਾਂ ਕੱਛ ਲੈਵੇਂਗੀ ਪਾ ਕੇ ਆ ਦੇ ਲਫਾ ਪਾ ਬੇ ਦੋ ਤਾਂ ਜੀਆਂ ਆਪਾਂ ਇੰਨਾ ਕਸਾਖ ਨਹੀਂ ਮੁੱਕਦਾ ਉਹ ਕੋਈ ਤੂੰ ਚੁੰਨੀ ਚੰਨੀ ਲੈ ਕੇ ਜਾ ਕੋਈ ਕੱਪੜਾ ਲੈ ਕੇ ਜਾ ਉਹ ਚਲ ਵੇਟ ਕੇ ਲਈ ਇਹ ਚ ਕੀ ਆਊਗਾ ਤੂੰ ਮੈਨੂੰ ਬਾਲੀਆਂ ਮੱਤਾਂ ਨਾ ਦੇ ਆਪਣੀ ਅਕਲ ਆਵਲੇ ਲਵੇ ਰੱਖ ਮੈਂ ਤੈਨੂੰ ਰੋਕਦੀ ਟੋਕਦੀ ਕਿਤੇ ਜਾਨਣਾ ਉਹ ਨਾ ਬੁੜੀਆਂ ਦੇ ਕੰਮਾਂ ਦਾ ਬੁੜੀਆਂ ਨੂੰ ਪਤਾ ਹੁੰਦਾ ਵਿਛਣਾ ਬੋਲਿਆ ਕਰਨ ਵਾਲੇ ਆਪਰੇ ਕੰਮ ਤਾਂ ਕੋ ਮਤਲਬ ਰੱਖਿਆ ਕਰ ਓਏ ਮੱਤਾਂ ਨੂੰ ਤੈਨੂੰ ਮੈਂ ਕੀ ਕਹਦਾ ਤੂੰ ਭਗ ਜਾ ਜਾ ਰਹਿ ਐਵੇਂ 24 ਘੰਟੇ ਲੜਾਈ ਲੜਾਈ ਹੋਰ ਤੈਨੂੰ ਕੰਮ ਹੀ ਨਹੀਂ ਕੋਈ ਤੇਰੇ ਕੋਲੇ ਐਂ ਤਾਂ ਦੂਜੀਆਂ ਜਨਾਨੀਆਂ ਵਾਂਗੂ ਤਾਂ ਹੈ ਹੀ ਨਹੀਂ ਵੀ ਕੋਈ ਬਹਿ ਕੇ ਗੱਲਬਾਤ ਕਰਨੀ ਆ ਜਾਂ ਤਾਂ ਬਾਬਾ ਜੱਥੇ ਚਿੱਚ ਚਿੱਚ ਬਜਾ ਭਗ ਜਾ ਮੈਂ ਥਾਣਾ ਮਾਰ ਮੇਨ ਨਾਲ ਚੱਲ ਠੀਕ ਆ ਮੈਂ ਜਾਣੀਆ ਫੋਨ ਮੇਰਾ ਘਰੀ ਪਿਆ ਓਏ ਤੂੰ ਮੈਂ ਕੀ ਕਰਾਂ ਉਹਨੂੰ ਅਦਰ ਨਾਲੇ ਲੈ ਜਾ ਤੇ ਕੋਲਡ ਕੋਲਡ ਕਰੀ ਜਾਂਦਾ ਬਾਅਦ ਚ ਬੇ ਨਾਲ ਉੱਥੇ ਡਿੱਗ ਡੁੱਗ ਜੂ ਨੜੇ ਨੇ ਪੰਗੇ ਨਾ ਲਈ ਜੇ ਇਹਦੇ ਨਾਲ ਪੈਸੇ ਪੂਸੇ ਹੈ ਹੀ ਨਹੀਂ ਇੱਚ ਪੈਸੇ ਤਾਂ ਆ ਗਏ ਇੱਚ ਪੈਸੇ ਤਾਂ ਕਿਉਂ ਨਹੀਂ ਹੈਗੇ ਅਸੀਂ ਤਾਂ ਆ ਗਏ ਆ ਕੰਮ ਮਾੜਾ ਪਤਾ ਰਿਹਾ ਤੈਨੂੰ ਰੱਖਦਾ ਘਰ ਦੇ ਕੰਮਾਂ ਕੰਨੀ ਵੀ ਦੇ ਲਿਆ ਕਰ ਮਾੜਾ ਮੁੱਟਾ ਧਿਆਨ ਇਹ ਇਹ ਕੰਮ ਵੀ ਕਰ ਦਈ ਐ ਹੈ ਉਹ ਤਾਂ ਮੈਂ ਕਹਿੰਦਾ ਨਹੀਂ ਕੁਸਮਾ ਇਹ ਕਹ ਵੀ ਚੱਲ ਕੋਈ ਗੱਲ ਨਹੀਂ ਮੇਰੇ ਨਾਲ ਚਵਰੀਕੀਆਂ ਨਾ ਕਰ ਮੈਨੂੰ ਪਤਾ ਸਾਰੇ ਹੀ ਲੱਗਦਾ ਜੇ ਆਪਾਂ ਜਾਉਂ ਜੜ ਜਾ ਲੰਘ ਜਾ ਜਿਆਦੇ ਨਾ ਬੋਲਿਆ ਕਰ ਤੂੰ ਭੱਜ ਜਾ ਭੱਜ ਜਾ ਤੇ ਦੇਖੀਏ ਚਲਾ ਕੇ ਦੋ ਮਟੇ ਦੀ ਬੋਸ ਚੱਲਦਾ ਉਹ ਗਾਣਾ ਗੂਣਾ ਜਿਵੇਂ ਉਹਨੇ ਕਿਹਾ ਸੀ ਉੱਥੋਂ ਜੀ ਆਪਾਂ ਲੱਭ ਕੇ ਦੇਖ ਲੈਣਾ ਇਹਦਾ ਆ ਗਿਆ ਆ ਗਿਆ ਘਟ ਜਾ ਚਲੋ ਫੇਰ ਦੇਖਣਾ 10 ਮਿੰਟ ਤੱਕ ਉਰਾਂ ਪਰਾਂ ਜੇ ਨੇੜੇ ਤੇੜੇ ਹੁੰਦਾ ਇੱਥੇ ਸਾਗ ਤੋੜ ਲੈਂਦੀ ਖੇਤ ਜਾਣਾ ਕਿਹੜਾ ਜ਼ਰੂਰੀ ਤੀਗਾ ਐਡੀ ਜ਼ਰ ਤੁਰਕੇ ਹੀ ਜਾਉਂਗੀ ਤਾਂ ਮੋਟਰਸਾਈਕਲ ਤੇ ਆ ਜਾਂਦੀ ਹੰਬੀ ਨੂੰ ਫੋਨ ਤਾਂ ਲਾ ਲਾਂ ਮੈਂ ਜਦ ਦਾ ਧੁੱਪ ਵੀ ਰੱਬ ਨੇ ਵਧੀਆ ਘਟਤੀ ਵਧੀਆ ਸੇਕ ਚਾ ਲਵਾਤਾ ਹੱਡ ਜੇ ਪਗਰ ਕੇ ਨਹੀਂ ਔਖਾ ਹੋਇਆ ਪੈਦੀਆ ਠੰਡੀ ਜੀਚਾ ਆ ਸਭ ਨਹੀਂ ਕਰਦੀ ਭੁੱਖੀ ਵੀ ਨਹੀਂ ਨਸ ਆ ਓਏ ਇਹਨੂੰ ਆਈ ਮੈਂ ਕਿਹਾ ਦੀ ਹੈ ਮੇਰੇ ਕੰਨ ਲਵੇ ਬੱਜੀ ਜੋ ਇੱਥੇ ਇਹਨੂੰ ਆਪਦੇ ਨੂੰ ਨਾਲੇ ਲੈ ਜਾ। ਹੈਲੋ ਫੰਬੀ। ਹਾਂ ਫੰਬਾ ਬੋਲਨਾ ਫੰਬਾ। ਗਲਤ ਲਾ ਗਲਤ ਲੱਗ ਗਈ ਜੀ ਗਲਤ। ਮੈਂ ਤਾਂ ਗਲਤੀ ਚੱਕ ਲੈਤੀਗਾ। ਘੰਟੇ ਲੜਾ ਲੈਤੀਗੇ। ਕਿਹ ਕਿਦ? ਓਹੋ। ਇੱਥੇ ਕੀ ਕਰਦੇ ਹੋ ਹੁਣ ਭਾਈ ਪਸਾਪ ਕਰਦਾ ਦੀ ਭਾਈ ਉਹਦਾ ਮੈਂ ਕਿਹੜੇ ਵੇਲੇ ਕੁੱਤੀ ਆ ਮਤਾਈ ਹਲੇ ਕਿ ਮੈਂ ਤੇਰੇ ਨਾਲ ਸਾਗ ਲੈਣ ਜਾਊਂਗਾ ਇਹਦਾ ਵੀ ਬਸ ਸਰੀ ਪੈਗਾ ਉਹਦਾ ਮਹਾ ਚਲ ਉਧਰਮ ਕਹਿੰਦੇ ਨਹੀਂ ਹੁੰਦੇ ਧਰਤੀ ਮਾਤਾ ਫਿਰ ਮੈਂ ਤਾਂ ਕਰ ਕੁਦਰ ਕਰਿਆ ਨਹੀਂ ਫਿਰ ਉਧਰ ਫਿਰ ਆਏਗਾ ਤਾਂ ਹੱਥ ਜੀ ਛਾੜਨਾ ਰਹਿਤਾ ਪਾਈ ਜਣਾ ਉੱਤੇ ਇਹਦਾ ਪਾਈ ਹੱਥ ਸਾਫ ਕਰੇ ਚੱਲ ਤੁਰ ਅੱਗੇ ਲੱਗ ਉਹਦਾ ਮਹਾ ਚਲ ਇਧਰ ਤੇ ਲਾ ਕੇ ਚੱਲ ਉਹਦਾ ਆਪਣੀ ਧਰਤੀ ਮਾਤਾ ਆ ਗਈ ਇਧਰ ਤਾਂ ਮਾਂ ਫਿਰ ਵੀ ਸਰੀਕਾ ਆ ਗਿਆ ਆਪਣਾ ਚੱਲ ਜਿਹੜਾ ਕੋਸ ਮਰਜੀ ਹੈਗਾ ਤੁਰ ਪੈ ਅੱਗੇ ਅੱਗੇ ਲਾ ਕੇ ਤੁਰਪਾ ਉ ਬਾਥੂ ਆਪਾਂ ਬਾਥੂ ਥੋੜਾ ਤੋੜ ਲਈ ਬਾਥੂ ਨਾਲ ਤਾਂ ਸਾਗ ਬੜਾ ਸੁਆਦ ਲੱਗਦਾ ਫਿਰ ਐ ਕਰ ਹਾਂ ਚੁੰਨੀ ਲੈ ਜਾ ਮੈਂ ਜਾਨੀਏ ਕਰੇ ਸਾਗ ਤੂੰ ਹੀ ਤੋੜਨੀ ਓ ਨਹੀਂ ਬੁੜੀਆਂ ਭਾਈ ਵਧੀਆ ਬਣਾਉਂਦੀਆਂ ਨੇ ਹੈ ਚੱਲ ਚੰਗਾ ਤੁਰਪਾ ਆ ਜਾ ਆ ਜਾ ਆ ਲੰਗਿਆ ਆ ਜਾ ਆ ਪਹਿਲੇ ਲੰਗਿਆ ਇੱਥੋਂ ਦੇਖ ਕੇ ਨੰਗੀ ਕਿਉਂ ਖਾਲ ਪੀੜਾ ਹੈ ਹੋਰ ਪੀੜੇ ਨੂੰ ਤਾਂ ਕਿਤਨੀ ਖਨੌਰੀ ਵਾਲੀ ਬਾਖੜਾ ਹੈਗੀ ਹਾਂ ਦੇਖ ਕੇ ਇਦਾਂ ਫਿਰ 4 ਇੰਚਿਓਂ ਕਢਾ ਦਿੱਤੀ ਦੀ ਉਦੋਂ ਮੈਂ ਤੇ ਨਹੀਂ ਲੈਣੀ ਆਹੋ ਆ ਪੈਸੇ ਤਾਂ 8 ਇੰਚਿ ਦੇ ਲੈ ਹੋਣੇ 4 ਇੰਚਿ ਉਂ ਖਾ ਗਏ ਹੋਣੇ 4 ਇੰਚਿ ਹੁਣ ਘਰ ਦੇ ਚੋ ਕਿਹੜਾ ਖਾ ਜੂਗਾ ਹੈਂ ਪਤੀ ਹੈ ਮੈਨੂੰ ਘਰ ਦੇ ਨੂੰ ਘਰ ਦੀ ਖਾਈ ਜਾਂਦਾ ਕਿਹੜਾ ਮੋ ਪਿਆਰ ਰਹਿ ਗਿਆ ਭਣ ਭਈਆਂ ਦਾ ਆਹ ਦੇਖ ਲੈ ਉਦੋਂ ਮੈਂ ਕਿਹਾ ਤੀ ਮਖੌਰੇ ਨਾ ਬੀਜੋ ਮੈਂ ਔਲਾ ਫੜ ਲੈ ਜੇ ਦੇਖ ਆ ਤੇ ਨਵਲਾ ਫੜਿਆ ਪਿਆ ਹੈਂ ਨਵਲਾ ਫੜਿਆ ਪਿਆ ਚ ਦੇਖ ਬੰਨਿਆ ਪਿਆ ਬੂ ਮੈਂ ਮਰ ਜਾਂ ਅਈ ਹਸਕਾਰੀ ਕਰਦੇ ਨੇ ਮੈਨੂੰ ਤਾਂ ਫਿਰ ਗੱਡਾ ਵੱਡਾ ਹੈਗਾ ਇਹ ਤਾਂ ਚੂਹਾ ਜਾ ਚੂਹਾ ਨਹੀਂ ਨਿਆਵੜਾ ਪਈ ਇਹ ਆਹੋ ਚੂਹਾ ਬੜੇ ਬਣਾਈ ਜਾਂਦਾ ਮੈਨੂੰ ਹਾਂ ਚੱਲ ਤੁਰ ਭਾਈ ਤਾਂ ਛੋਟੇ ਕਣੀ ਤਾਂ ਚਿੱਤੇ ਨੂੰ ਉਹ ਕਹੀ ਜਾਂਦੇ ਹੁੰਦੇ ਇੱਕ ਤੀੜ ਕਹਿਣ ਲੱਗੇ ਛੋਟੇ ਕਣੀ ਤਾਂ ਬੱਟਾ ਕੰਮ ਹਾਂ ਪਰ ਹੁਣ ਅਸ ਤਾਂ ਉਹ ਜਿਹੜੀ ਨਸਲ ਹੁੰਦੀ ਆ ਬੰਦੇ ਦੀ ਉਹੀ ਕਹਾਂਗੇ ਹੈ ਬੱਦਾਂ ਨਹੀਂ ਉਹ ਤਾਂ ਜਾਨਵਰ ਆ ਭਾਈ ਜਾਨਵਰ ਲਾ ਲੈ ਹੁਣ ਚੂਹੇ ਨੂੰ ਚੂਹਾ ਹੀ ਕਹਾਂਗੇ ਹੁਣ ਚੂਹੇ ਨੂੰ ਨਿਆਵੜਾ ਥੋੜੀ ਕਹਾਂਗੇ ਹੱਦ ਹੋਈ ਪਈ ਜਮੀ ਇਧਰ ਦੀ ਹੋ ਜਾਣੇਗੇ ਇੱਥੋਂ ਦੀ ਤੇ ਕੁੱਤੀ ਵਾਲੇ ਪਾਲ ਰੱਖਨੇ ਉਰੇ ਹੋਰ ਆ ਜਾ ਭਈ ਆ ਜਾ ਲੰਗਿਆ ਦੇਖ ਕੇ ਪੱਟ ਤੋਂ ਦੇਖ ਕੇ ਕਿਤੇ ਨਹੀਂ ਮੇਰਾ ਪੈਰ ਤਰਸਦਾ ਗੱਠੇ ਜੇ ਹੋਏ ਨਹੀਂ ਹੈਗੇ ਉਹ ਇਥੋਂ ਹੈ ਪਰ ਟਾਈਮ ਨਾਲ ਹੀ ਹੋਣਗੇ ਲਾਏ ਉਹਦਾ ਉਹ ਨਾ ਜੜ ਫੁੱਕ ਜੇ ਨਾ ਸੁਣੇ ਨਾਲ ਇਹ ਗੰਡੇ ਨਹੀਂ ਹੈਗੇ ਪਰ ਆਲੀ ਕਿਆਰੀ ਦੀ ਗੱਲ ਕਰਦਾ ਭਈ ਮੈਂ ਅੱਛਾ ਹਾਂ ਕੋਈ ਨਾ ਕੋਈ ਨਾ ਹੋ ਜਾਣਗੇ ਦੂਰਾਂ ਬੈਸੀ ਹੈ ਵੱਡੀਆਂ ਗੱਲਾਂ ਕਰਦਾ ਮੈਂ ਤਾਂ ਫਿਰ ਦੂਰ ਦੀਆਂ ਗੱਲਾਂ ਕਰਦਾ ਚੱਲ ਕੋਈ ਨਾ ਕੋਈ ਨਾ ਦੂਰ ਦੀਆਂ ਕਰ ਨੇੜੇ ਦੀਆਂ ਕਰ ਆਜਾ ਆਪਾਂ ਸਾਗ ਤੋੜ ਲਈਏ ਕਿਰਾ ਹਾਂ ਹਾਂ ਉਹ ਤਾਂ ਇਨੀ ਦੂਰ ਆਪਾਂ ਨੂੰ ਆਉਂਦੀ ਲੋੜ ਹੀ ਨਹੀਂ ਸੀ ਹਾਂ ਉੱਥੇ ਤੋੜ ਲੈਂਦੇ ਉਹਨਾਂ ਦੇ ਕਿੰਨਾ ਸੋਹਣਾ ਸਾਖੜਿਆ ਸੀ ਆਪ ਦੇ ਕਰੋ ਤੋੜੋ ਭਾਈ ਆਪਦਾ ਖੇਤ ਆ ਦੱਸ ਹੈ ਦੋ ਜੀਰਨੀਆਂ ਤਾਂ ਸਾਗ ਦੀਆਂ ਤੋੜਨੀਆਂ ਨੇ ਆਪਾਂ ਨੇ ਕਿਹੜਾ ਕੋਈ ਪੰਡ ਬੰਨਣੀ ਹੈ ਜਰੂਰੀ ਆਪਾਂ ਕਿਹਤੋਂ ਲਾਂਬਾ ਲੈਣਾ ਅਗਲਾ ਕੂਗਾ ਆਪਦਾ ਹੈਗਾ ਨੀਤ ਮਾੜੀ ਦੇ ਨੇ ਹਾਂ ਨੀਤ ਮਾੜੀ ਦੇ ਨੇ ਮੇਰੀ ਗੱਲ ਸੁਣ ਹਾਂ ਹੁਣ ਐਂ ਖੜਾ ਰਹੇਗਾ ਜਾਂ ਸਾਗ ਤੜਾਏਗਾ ਵੀ ਸਾਗ ਤੜਾਉਣਾ ਮ ਹਾਂ ਲਾ ਮੈਂ ਤੋੜ ਦਿਆ ਸਾਗ ਭਾਂ ਦਾ ਫੋਨ ਵੀ ਨਹੀਂ ਆਈ ਹਜੇ ਤੱਕ ਭਾਂ ਦਾ ਕਦੋਂ ਦਾ ਡੀਕੀ ਜਾਣਾ ਕਦੋਂ ਦਾ ਫੋਨ ਕਰਿਆ ਕੀ ਹੋ ਗਿਆ ਕਿਵੇਂ ਕੀ ਕਹਿੰਦੇ ਤੇ ਕੁਝ ਨਹੀਂ ਉਹ ਤਾਂ ਮੈਂ ਕਹਿੰਦਾ ਤੀਗਾ ਵੀ ਮੈਂ ਖਾ ਮੂੜੀਆਂ ਮਾਲੀਆਂ ਲੈ ਚੱਲਾਂਗੇ ਅੱਜ ਅੱਛਾ ਸਾਗ ਨਾਲ ਸੁਆਦ ਲੱਗਦੀ ਆ ਬਲਾਈ ਹਾਂ ਹੋਰ ਲੈ ਚੱਲਾਂ ਕੋਈ ਨਾ ਜਿਹੜੀ ਘਰੇ ਪਈਆਂ ਨੇ ਉਹਦੇ ਲੈ ਕੇ ਜਾਂਦੀ ਆ ਕਿ ਪਰੌਂਠੇ ਲਾਹਾਂਗੇ ਕਿਥੇ ਰਹਿ ਕੀ ਐਨਾ ਟਾਈਮ ਥੋੜੀ ਹੁੰਦਾ ਦੱਸ ਭਾਂ ਦਾ ਇਤੋਂ ਸਾਗ ਤੋੜ ਕੇ ਜੇ ਘਰੀ ਬਜੇ ਤੇਰੇ ਦਰਸਨ ਨਾ ਹੋਏ ਫਿਰ ਫਾਇਦਾ ਕੀ ਪਰ ਸਾਗ ਨੂੰ ਤਾਂ ਟਾਈਮ ਲੱਗੂਗੀ ਹੁਣ ਤੋੜਨ ਤੇ ਉਹੀ ਗੱਲਾਂ ਵੀ ਬੋਲੀਆਂ ਦਾ ਖੜਿਆ ਹੋਰੇ ਤਾਂ ਨਹੀਂ ਸੁਣੀ ਜਾਂਦਾ ਇਹਨੂੰ ਪਏ ਨਾ ਮੰਦੀ ਗੱਲਾਂ ਕਿਵੇਂ ਪੁੱਝਦੀ ਐਜਾ ਕੋਈ ਇਸ ਨੂੰ ਸੁਣਦਾ ਲੱਗਦਾ ਮੈਨੂੰ ਕਈ ਵਾਰ ਆਹੋ ਸੁਣਦਾ ਮੈਨੂੰ ਉੱਚਾ ਨਹੀਂ ਸੁਣਦਾ ਸਭ ਸੁਣਦਾ ਮੈਂ ਸਭ ਜਾਣਦੀ ਐ ਤੇਰੀਆਂ ਗੱਲਾਂ ਸਾਗ ਤੜਾ ਦੇ ਇੱਧਰ ਨੰਗ ਚਿਬਰੀਕੀਆਂ ਜਿ ਕਰੀਆ ਖੜਿਆ ਹੋਰੇ ਤੜਾ ਦੇ ਨਾ ਭਾਈ ਤੜਾ ਦੇ ਨਾ ਕੋਈ ਨਾ ਉਹ ਤੜਾ ਦੇ ਐਨਾ ਮੈਂ ਪੰਡ ਵਾਸਤੇ ਚੁੰਨੀ ਖੋਲ ਕੇ ਇੱਥੇ ਰੱਖਦਾ ਹੈਂ ਪੱਲੀ ਚੱਕ ਲਿਆ ਉਹ ਚ ਪਾ ਲਾਂਗੇ ਜੇ ਚ ਨਾ ਆਇਆ ਇੱਥੇ ਇੱਥੇ ਇਹ ਚ ਸਿੱਟੀ ਚੱਲੀ ਨਾ ਮਰੀ ਜਾਂਦੇ ਰੇ ਪਕਾਈ ਖੜਿਆ ਮਾਏ ਕਹਿੰਦਾ ਤੀਗਾ ਸੱਚ ਤੈਨੂੰ ਬਾਥੂ ਦਾ ਪੋਰਾ ਤੋੜ ਲਈ ਪਰਾਂ ਤੋਂ ਹੈ ਸਾਗ ਜਾਂ ਬਲਾਈ ਸੁਆਦ ਬਣਦਾ ਮੈਨੂੰ ਤਾਂ ਲੱਗਦਾ ਤੂੰ ਮੈਨੂੰ ਸਲਾਹਾਂ ਦੇਣ ਵਾਸਤੇ ਆਇਆ ਹੈ ਹਨਾ ਗੰਦਲ ਤਾਂ ਤਾਂ ਇੱਕ ਨਹੀਂ ਤੋੜੀ ਹੈਗੀ ਆ ਕਿਸ ਸਿਆਣੇ ਦਾ ਕਿਹਾ ਤੇ ਔਲੇ ਦਾ ਖਾਤਾ ਬਾਅਦ ਚ ਪਤਾ ਲੱਗਦਾ ਭਾਈ ਚੱਲ ਕੋਈ ਨਾ ਦੇਖਾਂਗੇ ਜਦੋਂ ਪਤਾ ਲੱਗੂਗਾ ਨਾਲੇ ਕੱਖ ਦੇ ਦੇ ਛੋਟੇ ਨੇ ਨਹੀਂ ਤਾਂ ਮੈਂ ਕੱਖਾਂ ਦੀ ਪੰਡ ਜੀ ਵੀ ਲਈ ਜਾਂਦਾ ਉਧਰ ਡੰਗਰਾਂ ਨੂੰ ਗੱਲਾਂ ਜੋਗੀ ਐ ਕਾਸੇ ਜੋਗਾ ਨਹੀਂ ਹੈਗਾ ਬੁਲਾ ਲਓ ਜਿੰਨਾ ਮਰਜੀ ਘਰੇ ਤਾਂ ਟੋਕਰੀ ਚੱਕ ਕੇ ਪਾਈ ਨਹੀਂ ਜਾਂਦੀ ਪਸੂਆਂ ਨੂੰ ਰਲਿਸੰਨੀ ਦੀ ਉਰੋਂ ਪੰਡ ਬੰਨ ਕੇ ਲੈ ਮੈਂ ਤੈਨੂੰ ਐਂ ਕਹਿੰਦਾ ਤੀ ਨਾਲੇ ਹੈਂ ਗੱਲ ਤਾਂ ਸੁਣ ਪਾਈ ਹੈ ਪ੍ਰੀਤ ਹਾਂ ਉਥੋਂ ਮੇਥੇ ਵਾਲੀ ਅੱਜ ਮੇਥੇ ਵਾਲੇ ਪਰੌਂਠੇ ਜਲਾਦੇ ਅੱਜ ਮੇਰਾ ਬਲਾਈ ਜੀ ਤੇ ਤਾਜ਼ਾ ਕਰੀ ਜਾਂਦਾ ਕੋਈ ਨਾ ਕੋਈ ਨਾ ਲਾਦਾਂਗੇ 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 ਨਾਲ ਦੇਖੀ ਗਾਜਰ ਜੇ ਦਾ ਚਾਰਜਾ ਹੋਵੇ ਅੰਬ ਜੇ ਦਾ ਮੈਨੂੰ ਐਂ ਦੱਸ ਦਾ ਦਿਮਾਗ ਕਾ ਤੋ ਖਾਦਾ ਹੈ ਹੈ ਭਾਈ ਮੈਂ ਤਾਂ ਤੈਨੂੰ ਐ ਕਹਿਣਾਗਾ ਮੈਂ ਗੱਜ ਦੇ ਚਾਰ ਨਾਲ ਬਾਲਾ ਬਲਾਈ ਸੁਵਾ ਦੇ ਲੱਗਦਾ ਬੁੰਬ ਦੇ ਚਾਰ ਨਾਲ ਨਾਲ ਲੱਸੀ ਹੋਵੇ ਜੇ ਚਾਹ ਹੋਵੇ ਚਾਹ ਵੀ ਚੱਲ ਜੂ ਤੇ ਲੱਸੀ ਖੜਾ ਪਰ ਰੜਕਦੇ ਆ ਹਨ ਆਪਣੇ ਤਾਂ ਹੁੰਦੀ ਨਹੀਂ ਲੱਸੀ ਹੱਥ ਹੋਈ ਪੀ ਜਮੀ ਓ ਮੈਂ ਤਾਂ ਹੂੰ ਕਹਿਣਾ ਤੂੰ ਦਾ ਭਾਈ ਗੁੱਸਾ ਕਰ ਜਾਨੀ ਇੱਕਦਾਂ ਦੇਖ ਮੇਰੀ ਗੱਲ ਸੁਣ ਮੈਨੂੰ ਸਾਗ ਤੋੜ ਲੈਂਦੇ ਮੇਰਾ ਦਿਮਾਗ ਨਾ ਖਾਓ ਉੱਥੇ ਜਾ ਕੇ ਬਹਿ ਜਾ ਕੋਠੇ ਕੋਲੀ ਜਾ ਬਗ ਜਾ ਭਾਈ ਮੈਂ ਤਾਂ ਤੇਰੀ ਉਹ ਕਰਾਉਣਾ ਤੇਰਾ ਮਦਦ ਕਰਾਉਣਾ ਆਏ ਮਦਦ ਕਰਾਉਣਾ ਤੂੰ ਤਾਂ ਮੈਨੂੰ ਸਾਗ ਹੀ ਨਹੀਂ ਤੋੜਨਦਾ ਫੋੜੀ ਜਾਨੇਗਾ ਔਰੇ ਮੈਂ ਇਹ ਤੈਨੂੰ ਕੋਈ ਮਾੜਾ ਚੰਗਾ ਬੋਲੇ ਤਾਂ ਦੱਸ ਦੇ। ਚਲ ਠੀਕ ਐ ਮੈਂ ਤਾਂ ਉਧਰੋਂ ਤੋੜ ਜੀ ਮੈਂ ਤਾਂ ਜਾਨੀ ਆ ਉਹਦਾ। ਦਮਾ ਖਾਈ ਜਾ ਨਾਰੇ ਮੇਰਾ ਤੂੰ ਤਾਂ ਖੜੇ। ਤੋੜ ਲੈ ਮੈਂ ਤੈਨੂੰ ਕੀ ਕਹਿੰਦਾ ਤੂੰ ਤਾਂ ਉਹੀ ਗੁੱਸਾ ਕਰ ਜਾਨੀ ਆ ਆਪਣੀ। ਗੁੱਸਾ ਕਰ ਜਾਨੀ ਆ ਨਾਏ ਹੋਰ ਤਾਂ ਪਾ ਕੇ। ਆ ਤਾਂ ਬਹਿ ਜਾ ਵੀ ਪੰਡ ਚ ਪਾ ਲੈ। ਬਸ ਲੋੜ ਨਹੀਂ ਹੈਗੀ। ਓਹੋ ਗੁੱਸੇ ਹੀ ਕਰ ਗਈ ਹੈ। ਗੁੱਸਾ ਕਰਨ ਵਾਲੀ ਤਾਂ ੜੀਲੇ ਦੱਸ ਕੋਈ ਗੱਲ ਹੀ ਨਹੀਂ ਦੀ। ਮੈਂ ਤਾਂ ਭੀਵੀ ਵੀ ਨਹੀਂ ਆਈ ਹੈਗੀ ਕਿੰਨਾ ਟਾਈਮ ਹੋ ਗਿਆ ਢੀਕ ਦੇ ਨੂੰ। ਦੱਸ ਤੈਨੂੰ ਫੋਨ ਕਰੇ ਦਾ ਕੀ ਫਾਇਦਾ ਫੋਨ ਚ ਮੈਂ ਤੇਰੇ ਅਚ ਪੈਸੇ ਪਵਾਏ ਵੀ ਤੂੰ ਮੈਨੂੰ ਫੋਨ ਕਰ ਲੈ ਵੀ ਫੋਨ ਕਰਕੇ ਕਹਿ ਦੇ ਜੀ ਮੈਂ ਚੇਠਾ ਹਾ ਹਾ ਇਹ ਤਾਂ ਪਿੱਛੋਂ ਦੀ ਕਿਵੇਂ ਆ ਕੇ ਚਾhti ਕਰਤੀ ਹੈ ਮੈਂ ਕੀ ਪਿੱਛੋਂ ਦੀ ਚਾhti ਮਰ ਜਾਣਾ ਸਾਹ ਚੜ ਗਿਆ ਉਹ ਵਟ ਵਟ ਆਈਆਂ ਮਾਹ ਨੇੜੇ ਬਾਗ ਜੂ ਚੱਲ ਭਾਈ ਉਹ ਭੈਣ ਕਿੱਧਰ ਨੂੰ ਤੁਰ ਗਈ ਹੌ ਜੀ ਵੀ ਰੇਸ ਲਾਉਣ ਚੱਲੀ ਦੀ ਭੱਜ ਕੇ ਆਈਆਂ ਦਾ ਨਾਮ ਨਾਲ ਆ ਜਾਂਦੀ ਤੈਨੂੰ ਕੀ ਹਾਏ ਹਾਏ ਹਾਂ ਚੜ ਗਿਆ ਮੈਂ ਦੋ ਚਿਰਨੇ ਚ ਲਈ ਆਉਣੀ ਤਾਂ ਮੇਰੀ ਸਲਾਤੀ ਮੈਂ ਪਾਉਂਗਾ ਤੋੜ ਕੇ ਤੇਰੇ ਵਾਲੇ ਲਫਾਫੇ ਚ ਤਾਂ ਹਾਂ ਤਾਂ ਨਹੀਂ ਇੰਨਾ ਸਾ ਕਿ ਮੈਂ ਤੋੜ ਲਿਆ ਹਾਏ ਦੇਖੀ ਕਿਤੇ ਪੰਡ ਨਾ ਬੰਨੀ ਜਾਵੇ ਇਹਦੀ ਤਾਂ ਪਿਆਰ ਦਾ ਤਾਂ ਰੋਗੀ ਬਥੇਰਾ ਹੁੰਦਾ ਉਹੀ ਕੰਮ ਆਜ ਆਪਾਂ ਬੈਠ ਕੇ ਗੱਲਾਂ ਕਰਦੇ ਆ ਇਹਦਾ ਕੋਈ ਨਾ ਮਾਪੀ ਤੋੜ ਜਿਹੜਾ ਕੰਮ ਆਇਆ ਉਹ ਕਰ ਲੈਣ ਦੇ ਇੱਥੇ ਪ੍ਰਾਈਮ ਖਰਾਬ ਕਰਨ ਨਹੀਂ ਮਾਈ ਉਹ ਮਾਪੀ ਤੋੜ ਦੋ ਦੋ ਮਿੰਟ ਬੈ ਜਾ ਦੱਸ ਕੀ ਆ ਜਾ ਹੈ ਲੈ ਦੱਸ ਆ ਜਾ ਆ ਜਾ ਲੰਗਿਆ ਹੋਰ ਆ ਉਹ ਮੇਰੇ ਰੈਂਟ ਤੇ ਪਵਾ ਕੇ ਹਟੇਗਾ ਗੱਲ ਕੁਛ ਨਹੀਂ ਆ ਜਿਹੜਿਆ ਸੱਪਾਂ ਦੀ ਖੱਡਾਂ ਨੇ ਟੁੱਟ ਪੈਣਿਆ ਉਹ ਕਸ ਨਹੀਂ ਹੁੰਦਾ ਆ ਜਾ ਕੋਈ ਬਾਬਾ ਨਿਕਲੇ ਹੋਏ ਇੱਥੇ ਆ ਜਾ ਆ ਜਾ ਭਾਈ ਜਾ ਭਾਈ ਜਾ ਲੈ ਇੱਥੇ ਇੱਧਰ ਨੂੰ ਬੈਠੇਂਗੀ ਆ ਜਾ ਹਾਂ ਦੱਸ ਐਂ ਕਿ ਮੈਂ ਉਹੀ ਪਰਾਂ ਨੂੰ ਜਾ ਕੇ ਭੇਜ ਜਾਨੀ ਆ ਵੇ ਦੱਸ ਛੇਤੀ ਤੈਨੂੰ ਦੇਖ ਕੇ ਤਾਂ ਜਿਵੇਂ ਉਹ ਆ ਗਿਆ ਭੈਂਦਾ ਮੇਰੇ ਗਾਣਾ ਚੇਤੇ ਆ ਗਿਆ ਇੱਕ ਕੱਚੀ ਕਣ ਕਣ ਅੱਗ ਲੱਗ ਜਾਊਗੀ ਨਾ ਬਟਾਉ ਤੇ ਨੱਚ ਕੁੜੀਏ ਵੇ ਵੱਡੇ ਬੱਬੂ ਮਾਨਾ ਪੱਕੀ ਕਣਕ ਨੂੰ ਕਹਿੰਦਾ ਹੁੰਦਾ ਉਹ ਕੱਚੀ ਕਣਕ ਨੂੰ ਫਿਰ ਗਲਤ ਕਾਇਆ ਗਿਆ ਇਸ ਹਾਲ ਆਹੋ ਇਹ ਉਤਾ ਇੱਕ ਅੱਧੀ ਪੱਪੀ ਦੀ ਫਰਕ ਰਹਿ ਗਿਆ ਮਰ ਜਣਾ ਕਾਲਜੀ ਘਟਾਉਣਾ ਕਿਵੇਂ ਭੌਂਕਦਾ ਕੁੱਤੇ ਮੰਗੂ ਬੇ ਮਾਣੀ ਮੋਟੇ ਸ਼ਰਮ ਕਰ ਲਾ ਬੋਲਦਾ ਹੋਇਆ ਆ ਗਏ ਬੈਠੇ ਪੱਪੇ ਦਾ ਕਹਿੰਦਾ ਦੀ ਭਾਂ ਦਾ ਗੱਦ ਹੋ ਗਿਆ ਕੱਚੀ ਪੱਕੀ ਦੇ ਉੱਤੇ ਫਰਕ ਰਹੇਗਾ ਥੋੜਾ ਜਾਂ ਤੈਨੂੰ ਇੱਥੇ ਜੱਗੇ ਦੇ ਹੋਟਲ ਤੋਂ ਖਵਾ ਕੇ ਲਿਆਵਾਂ ਮੈਂ ਤੈਨੂੰ ਸਮੋਸਾ ਸੁਟਾ ਜਾ ਕੋਈ ਬੇ ਵਸ ਮੈਂ ਨਹੀਂ ਕੁਛ ਖਾਂਦੀ ਹੈਗੀ ਮੇਰਾ ਤਾਂ ਬੀਪੀ ਬਲਾਈ ਵੱਧਦਾਗਾ ਦੇਖ ਲੈ ਕੋਈ ਗਲ ਕੰਦਾ ਇੱਥੋਂ ਕੋਈ ਖਵਾ ਲਿਆ ਹਣਾ ਵੇ ਜਿਹੜਾ ਕੰਮ ਆ ਉਹ ਘਰੇ ਪਿਆਗਾ ਮੇਰੇ ਘਰ ਵਾਲਾ ਮੇਰੇ ਨਰੇ ਕੁੱਟ ਦੂਗਾ ਜਾਂਦੀ ਦੇ ਟਾਈਮ ਨਾਲ ਵਾ ਚੱਲ ਸਾਗ ਤੋੜੀਏ ਜਾ ਸਾਗ ਤੋੜ ਲਾਂਗੇ ਤੂੰ ਤਾਂ ਉਹੀ ਕਰੀ ਜਾਨੀ ਹੁੰਦੀ ਆ ਹੈ ਦੱਸ ਭੈਣ ਦਾ ਮਸਾ ਦਾ ਧੁੱਪ ਜੀ ਨਿਕਲੀ ਆ ਤੂੰ ਮਸਾ ਆਈਆਂ ਇੱਥੇ ਆਪਾਂ ਹੁਣ ਮੈਂ ਤੈਨੂੰ ਮੂੜੀਆਂ ਤੋੜ ਕੇ ਦਿੰਨਾ ਤੂੰ ਮੂੜੀਆਂ ਲੈ ਜੀ ਨਾਲੇ ਤਾਂ ਨਾਲੇ ਤੂੰ ਉਧਰ ਆਪਣੇ ਦੇਖ ਤੈਨੂੰ ਮੈਂ ਦੱਸਦਾ ਇੱਥੋਂ ਲੈ ਜਾ ਕੋਈ ਲੂਸਣ ਲਾਸਣ ਡੰਗਰਾ ਡੰਗਰਾ ਜਮੀਨਾ ਪਰਵਾ ਕਰੀ ਮੇਰੇ ਵਾਲਾ ਵਾਹਣ ਤੇਰੀ ਆ ਆਏ ਗਾਰ ਮੈਂ ਮਰਨੇ ਆ ਇਹਦਾ ਨਾ ਨਾ ਤੇਰਾ ਬਾਣ ਆ ਇਹਦਾ ਨਾਮ ਲਵਾ ਦੇ ਭਾਈ ਵਧੀਆ ਰਹੋਗੇ ਐਂ ਕਰ ਭਾਈ ਆਪਦੇ ਘਰ ਨੂੰ ਬੁਲਾ ਲਾ ਕਿ ਨਹੀਂ ਲਿਖਤ ਲਿਖਿਆ ਕੋ ਕਾਲ ਲੈਣਾ ਝਾਰਾ ਕੁਛ ਇਹਦਾ ਨਾਮ ਕਰਾ ਦੇ ਆ ਭਾਈ ਆਦਾ ਲਫਾਫਾ ਲੈ ਜਾ ਇੱਥੋਂ ਭਗ ਜਾ ਸਾਡੇ ਘਰੋਂ ਨਹੀਂ ਨਹੀਂ ਕੋਈ ਨਾ ਨਾ ਜੀ ਮੈਂ ਤਾਂ ਤੁਹਾਡੇ ਨਾਲ ਨਹੀਂ ਤੀ ਰੋਜ਼ ਰੋਜ਼ ਦਮ ਲੈਣ ਲੱਗੀ ਬਹਿ ਕੇ ਰੋਜ਼ ਰੋਜ਼ ਕਿੱਥੇ ਆਇਆ ਜਾਂਦਾ ਵੱਜਦਾ ਰਹੇ ਇਹਦੇ ਕੋਲ ਆਪੇ ਫੜ ਆਪਦਾ ਸਾਡੇ ਤੋਂ ਭਗ ਜਾ ਸਾਡੇ ਘਰੇ ਕਲੇਸ਼ ਪਾ ਮੈਂ ਤੇ ਨੂੰ ਵੀ ਭੱਗ ਕੇ ਆ ਵਗ ਜਾਣ ਦੇ ਤੂੰ ਅੱਛਾ ਐਂ ਕਰ ਫਿਰ ਤੇ ਭਾਂਜਿਆਂ ਨੂੰ ਬੁਲਾ ਲਾ ਭਾਈ ਠੀਕ ਆ ਦੋ ਕਿੱਲੇ ਆਉਂਦੇ ਨੇ ਭਾਈ ਆਪਦਾ ਅੱਡ ਹੋ ਜਾ ਇਹਦੇ ਨਾਲ ਹੀ ਲੜ ਜਾ ਭਾਈ ਤੂੰ ਇਹਨੂੰ ਲੜ ਲਾ ਲਾ ਭਾਈ ਜੀ ਜੇਠਾ ਮੇਰੀ ਗੱਲ ਸੁਣ ਲੈ ਮੈਨੂੰ ਵੱਧ ਘਟਣਾ ਬੋਲੀ ਮੈਂ ਤਾਂ ਦੋ ਚੀਰਨੀ ਸਾਗ ਦੀਆਂ ਲੈਣ ਆ ਗਈ ਉਦੋਂ ਵੱਧ ਮੈਨੂੰ ਕੋਈ ਨਹੀਂ ਇੱਥੇ ਕਿਹੜਾ ਛਾਗ ਦੀ ਬੈਠੀ ਨਾ ਵੱਟਦੇ ਸੈਨ ਨਾਲ ਛੱਡ ਜੋ ਹਾਂ ਕੰਮ ਲੈਂਦੀ ਸੀ ਦੋ ਮਿੰਟ ਕੰਮ ਲੈਂਦੀ ਸੀ ਨਾਲੇ ਹੋਰ ਪਹਿਲਾਂ ਇਹਦੇ ਮੋਬਾਈਲ 'ਤੇ ਪੈਸੇ ਪਵਾ ਕੇ ਆਇਆ ਆਇਆ ਕਿ ਨਾਂ ਅੱਠ ਬਾਈ ਵਾ ਸੌਤ ਵਾਲਾ ਐ ਐਡੀ ਮਰ ਜਾ ਜੀ ਮੈਂ ਝੂਠ ਬੋਲਣ ਜਾਨੇ ਪੈਸੇ ਪਵਾਏ ਹੋਣੀ ਮਾਰੀ ਹੋਈ ਪਈਆਂ ਹੋਣੀ ਮਾਰੀ ਪਈਆਂ ਇਹਦਾ ਲੈ ਲੈ ਜੀ ਇਹਦਾ ਮੇਰੇ ਜਣੇ ਨੌਜਵਾਨ ਮਾਤ ਕਰਤੇ ਇਹਦਾ ਕੁੱਤੇ ਕੰਮ ਕਰਦਾ ਫੈਦਾ ਕੀ ਦਿੱੱਛਾ ਹੁਣ ਕੀ ਕੀ ਦਿੱੱਛਾ ਬਈ ਭੰਗ ਜਾ ਸਾਡੇ ਕਲੇਜ ਮੈਨੂੰ ਗੱਲ ਸੁਣ ਲੈ ਠਾਇਆ ਹੁਣ ਹੁਣ ਕਲੇਜ ਪੈਂਦਾ ਮੇਰੀ ਗੱਲ ਸੁਣ ਤੜਕੇ ਦਾ ਲਾਂਬਾ ਨੇ ਰਣਾਈ ਦੀ ਘਰੇ ਵੀ ਆਹ ਭਾਈਓ ਛੇੜਦਾ ਉਹ ਐਂ ਕਾਦਾ ਗੱਲ ਤਾਂ ਮੈਨੂੰ ਪਹਿਲੀ ਹੀ ਪਤਾ ਵੀ ਗੱਲ ਵਿੱਚੋਂ ਕੁਝ ਹੋਰ ਆ ਇੱਥੇ ਹੁਣ ਛੇ ਨਾਲ ਛੇ ਡੋਣੀ ਬੈਠੀਆਂ ਕੀ ਗੱਲ ਨਾ ਜੇਟ ਜੀ ਜੇ ਆਪਾਂ 2 ਮਿੰਟ ਬਹਿ ਜਾਈਏ ਨਾ ਮਾੜੇ ਹੋ ਜਾਣੇ ਹੁਣ ਛੋਡੇ ਨਾਲ ਵੀ ਤਾਂ ਮੈਂ ਗੱਲਾਂ ਕਰੀ ਜਾਨੀ ਆ ਮਾੜੀ ਨਹੀਂ ਮਾੜੀ ਨਹੀਂ ਤੈਨੂੰ ਮੈਂ ਕਹਿੰਦਾ ਵਾਹ ਵੀ ਵਾਹ 10-20 ਹਜ਼ਾਰ ਰੁਪਈਆ ਵੀ ਤੈਨੂੰ ਖਵਾਈ ਬੈਠਾ ਤੂੰ ਫੇਰ ਵੀ ਨਹੀਂ ਮਾੜੀ ਹਾਂ ਤਿੰਨ ਚਾਰ ਛਾਦੜ ਕੇ ਮੋਬਾਈਲ 'ਚ ਬਵਾ ਕੇ ਤੇਰੇ ਤੇ ਤੂੰ ਫੇਰ ਵੀ ਨਹੀਂ ਮਾੜੀ ਇੱਥੇ ਇਹਦੇ ਨਾਲ ਚੈਨਲ ਜੱਜੋਣੀ ਬੈਠੀਆਂ ਅਜੇ ਵੀ ਨਹੀਂ ਮਾੜੀ ਓਏ ਹੋਰ ਭੈਣ ਦਾ ਖਾਮ ਦੀ ਕਾਸਰ ਕੀ ਰਹਿੰਦੀ ਆ ਐਂ ਤਾਂ ਦੱਤ ਤੇ ਚੌਰਿਆ ਕੀ ਕਾਸਰ ਰਹਿੰਦੀ ਮੈਨੂੰ ਇਹ ਵੀ ਦੱਠ ਦੋ ਇਥੇ ਲੋਕ ਤਰਾ ਤਰਾ ਕਰਨਗੇ ਆਲੇ-ਦਾਲੇ ਇੱਥੇ ਬੈਠੇ ਸਾਡੇ ਘਰੇ ਕਿਉਂ ਕਲੇਸ਼ ਪਵਾਇਆ ਹਾਂ ਜੇ ਬਾਗ ਦਾ ਦਾ ਭਾਈ ਹਾਂ ਉਹ ਮੈਂ ਤੇਰੇ ਪੈਰੀਂ ਹੱਥ ਲਾਉਣਾ ਉਹ ਵੀਰ ਬਣ ਕੇ ਉਹ ਵੀਰ ਬਣ ਕੇ ਹੈਗਾ ਤਾਂ ਵੱਡਾ ਮੈਂ ਤੇ ਬੱਸ ਨਹੀਂ ਚੱਲਦਾ ਨਹੀਂ ਮਾਰ ਮਾਰ ਜੁੱਤੀਆਂ ਤੇਰਾ ਮੂਤ ਕਰਦਾ ਮੈਂ ਐਂ ਕਾਤੇ ਕਰਦਾ ਮਾੜਾ ਮੋਟਾ ਜੱਗ ਦੀ ਸ਼ਰਮ ਕਾਲਾ ਹੱਥ ਬਣਾ ਹਾਲਾ ਜੇ ਤੈਨੂੰ ਕੋਈ ਹੂੰ ਜਿਆਦੇ ਡਿੱਕ ਤਾਂ ਰੋਟੀ ਪਾਣ ਕਨੀਓ ਤੇਰਾ ਰਿਸ਼ਤਾ ਕਰਾ ਦਿੰਨਾ ਭਾਈ ਫਿਰ ਹੋਰ ਕੀ ਹਾਲਾ ਉਮ ਮੈਂ ਤਾਂ ਇਹ ਕਿਹਾ ਤੀ ਮਹਾ ਸਾਗ ਦਾ ਪੂਰਾ ਚੀਰ ਨਹੀਂ ਲੈ ਜਾਉ ਇੱਥੋਂ ਮੂੜੀਆਂ ਲੈ ਜਾਉ ਮੈਂ ਹੋਰ ਕੁਝ ਕਹਿ ਚੱਲ ਉਹਨੂੰ ਮਰੀ ਜਾਣਾ ਤੂੰ ਵੀ ਹੋਏ ਨਹੀਂ ਮਰੀ ਜਾਣਾ ਜਦ ਤਾ ਇੱਥੇ ਬਿਠਾਈ ਬੈਠਾ ਵੱਟ ਤੇ ਉਹਨੂੰ ਲੱਗਾ ਚੱਲ ਮੈਂ ਤਾਂ ਤੇਰੇ ਘਰ ਦਾ ਦੇਖਣ ਵਾਲਾ ਕੀ ਕਹੂਗਾ ਇੱਥੇ ਕੀ ਕਰਨਾ ਹੈ ਤੀ ਤੂੰ ਮੈਂ ਮੈਂ ਤਾਂ ਉਹਨੂੰ ਗਾਣਾ ਸੁਣਾਉਂਦਾ ਤੀ ਮਹਾ ਕੱਤੀ ਕਣਕਾਂ ਨੂੰ ਅੱਗ ਲੱਗ ਜਾਊਗੀ ਨਾ ਪੱਟਾ ਉੱਤੇ ਨੱਚ ਕੁੜੀ ਆਹੋ ਗਾਣੇ ਤਾਂ ਬਹੁਤ ਲਿਖੀ ਬੈਠਾ ਕਲਾਕਾਰੀਆਂ ਤਾਂ ਘਰੇ ਜਿੰਦਗੀ ਲੱਗਿਆ ਪਿਆ ਤੀ ਘਰੇ ਆਏ ਨਹੀਂ ਕੋਈ ਕਦੇ ਉਹਨੂੰ ਨਾ ਗਏ ਉਹ ਤਾਂ ਭਾਬੀ ਆਈ ਸੀ ਭਾਬੀ ਪਰਾਲੇ ਕਿਾਰੇ ਚ ਹੋ ਗਈ ਐ ਇਧਰ ਆਉਂਦੀ ਸੀ ਮਹਾ ਚੱਲ ਭਾਈ ਲੈ ਜਾ ਚੀ ਕਿਚੀਰ ਨਹੀਂ ਲੈ ਜਾ ਤਾ ਹਾ ਤੂੰ ਤਾਂ ਟਾਈਮ ਪਹਾੜਨਾ ਬੇੜਾ ਤਾਂ ਵੀ ਵਿਚਾਰ ਲਿਆ ਵੀ ਉਹ ਵੀ ਟਲ ਗਈ ਉਹਨਾਂ ਪਰ ਮੈਂ ਕੰਮ ਗੱਲਾਂ ਗੱਲਾਂ ਬਾਤਾਂ ਬੰਦੀਆਂ ਕਿ ਨਹੀਂ ਮੈਂ ਕਰ ਹਾਹੋ ਮੇਰੀ ਗੱਲ ਸੁਣ ਲੈ ਤੇਰੇ ਆ ਹੀ ਲੱਠਣ ਰਹੇ ਛਗਾ ਕੇ ਤੇਰਾ ਬੋਰੀਆ ਬੇਤਰਾ ਆਪਣਾ ਖੇਤ ਹੀ ਆ ਜਾ ਭਾਈ ਸਾਥੋਂ ਨਹੀਂ ਆ ਜਾ ਤਾਂ ਰੋਜ਼ ਰੋਜ਼ ਸੁਣਿਆ ਜਾਂਦਾ ਲੋਕਾਂ ਤੋਂ ਹਾਹੋ ਕਾਣੂ ਤੈਨੂੰ ਪਤਾ ਤਾਂ ਹੈਗਾ ਮੈਂ ਤਾਂ ਇਹ ਕਿਹਾ ਸੀ ਮਹਾ ਚੱਲ ਮਹਾ ਇਹਦਾ ਹੀ ਹੁੰਦਾ ਮਹਾ ਮੇਰੇ ਝੜਦਾ ਤੇਰੇ ਬਾਣ ਤੋਂ ਛੱਠ ਮਣੀ ਹੁੰਦੀ ਆ 30 ਮਣੀ ਬੱਲੇ ਪੈਂਦੀ ਆ 30 ਮਣੀ ਲੋਕਾਂ ਨੂੰ ਜਾਂਦੀ ਆ ਹਾਂ ਓ ਚੱਲ ਐਜੀ ਬੇਝਰਮ ਇਹ ਆ ਐਜਾ ਬੇਝਰਮ ਇਹਦਾ ਬੰਦਾ ਉਹ ਨਹੀਂ ਮਾੜਾ ਮੋਟਾ ਕਹਿੰਦਾ ਓ ਚੱਲ ਇਹ ਤਾਂ ਆਏਗੀ ਆ ਜਾਏਗੀ ਆ ਤੂੰ ਕਿੱਧਰ ਕਿਵੇਂ ਮਾਰਤਾ ਕਿਹੜਾ ਆਹੀਂ ਆ ਗਿਆ ਮੈਂ ਤਾਂ ਬੱਚ ਘਰੇ ਆਈ ਨਹੀਂ ਸੀ ਮਾਂ ਚੱਲ ਖੇਤ ਬਣੀ ਜਾਇਆ ਉਹਨੇ ਇਹਦਾ ਲੱਡੇ ਵਾਲਾ ਭੜਿਆ ਖੜਾ ਅੱਜ ਛਾਪੇ ਪਾਉਣੇ ਤੁਸੀਂ ਭਾਈ ਠਾਰਾ ਪਤਾ ਮੈਨੂੰ ਮੇਰੇ ਗਾਈਡ ਰਹਨੇ ਹੋ ਆ ਛਾਮਲ ਹੈ ਆ ਆ ਗਿਆ ਮੁੰਡਾ ਆ ਗਿਆ ਤੇਰਾ ਆ ਲੱਗਦਾ ਤੇਰੇ ਬਾਪੇ ਨਾਲ ਲੱਗ ਰਿਹਾ ਓ ਭਾਈ ਬਾਪੇ ਨਾਲ ਲੱਗ ਜਾ ਲੜ ਭਾਈ ਦਾ ਸੀਟੀ ਸਟਾਫ ਬਣਿਆ ਖੜਾ ਇਹੀ ਮੇਰਾ ਸਾਹ ਹੈ ਕੋਈ ਕਿਦਨ ਨਾ ਗਈ ਕੋਈ ਭਲਾ ਵੇਲਾ ਆਉਂਦਾ ਭਾਂ ਦਾ ਇਹ ਨਹੀਂ ਪਾਇਰ ਤੇ ਪਾਣੀ ਪੈਣ ਦਿੰਦੇ ਦੇਖਾਂ ਕਿੱਧਰ ਜੇ ਨੂੰ ਗਈ ਆ ਮਸਾਤਾ ਆਈ ਤੀ ਜੰਨੇ ਬੇਇਤੀ ਕਰਾ ਕੇ ਰੱਖਤੀ ਮੇਰੀ ਰੋਕ ਰੁਕ ਜਾ ਮੇਰੀ ਗੱਲ ਪਾ ਸੁਣ ਲੈ ਹੈਲੋ ਜਿਸ ਵੇਲੇ ਕਣਕ ਨੂੰ ਪਹਿਲਾ ਪਾਣੀ ਲਾਉਂਦੇ ਮੈਂ ਇਹ ਕਹਿੰਦਾ ਸੀ ਗੁੱਸਾ ਕਾਤੋਂ ਕਰਕੇ ਆ ਗਈ ਉਹਦਾ ਉਹ ਤਾਂ ਬੋਲ ਪੜਾਕ ਹੈ ਚੁੱਪ ਕਰ ਜਾ ਮੇਰਾ ਰਾਹ ਛੱਡ ਦੇ ਠੀਕ ਹੈ ਮੇਰੇ ਪੱਥੇ ਰੀ ਬੇਇਜ਼ਤੀ ਕਰਾਤੀ ਨਾ ਮੈਂ ਉਹੀ ਤੁਰੀ ਫਿਰਦੀ ਆ ਬੇਇਜ਼ਤੀ ਹੋ ਜਣਾ ਖਾਣਾ ਉੱਠ ਕੇ ਮੈਨੂੰ ਗੱਲ ਬੋਲ ਦਿੰਦਾ ਤੂੰ ਦਫਾ ਹੋ ਜਾ ਮੈਥੋਂ ਮੇਰੇ ਤੇ ਗੁੱਸਾ ਬਹੁਤ ਛੜਿਆ ਪਿਆਗਾ ਮੈਂ ਮੈਂ ਤੈਨੂੰ ਕੁਛ ਕਿਹਾ ਦੱਸ ਮੈਂ ਤਾਂ ਨਹੀਂ ਤੈਨੂੰ ਕੁਛ ਕਿਹਾ ਤੂੰ ਜਾਂਦਾ ਨਹੀਂ ਹੈ ਮਾਰ ਮਾਰੀ ਨਾ ਮਾਰੀ ਨਾ ਮੇਰੀ ਗੱਲ ਨਾ ਨਿਕ ਨਹੀਂ ਚੱਲ ਵੇ ਜੱਟਾ ਮਰ ਜਾਣਾ ਪਲੇਗ ਤੇ ਜਾਣਾ ਲੈ ਚੱਲ ਮੇਰੀ ਗੱਲ ਤਾਂ ਸੁਣ ਲੈ ਚੱਲ ਤੂੰ ਮੇਰੇ ਤੂੰ ਮੇਰੇ ਤੇ ਹੱਥ ਚੱਕ ਸਕਦੀਆਂ ਮੇਰੀ ਗੱਲ ਤਾਂ ਸੁਣ ਲੈ ਮੇਰੀ ਗੱਲ ਜਾਂਦਾ ਕਿ ਨਹੀਂ ਦੋ ਮੇਰੀ ਗੱਲ ਗੱਲ ਤਾਂ ਸੁਣ ਲੈ ਗੱਲ ਤਾਂ ਗੱਲ ਤਾਂ ਸੁਣ ਲੈ ਤੂੰ ਐਂ ਕਾਨੂੰ ਕਰਦੀਆਂ ਹੈਂ ਦੱਸ ਮਰਨਿਆ ਜਦੋਂ ਤੇਰਾ ਭਾਈ ਆ ਕੇ ਬੈਠਾ ਮੈਨੂੰ ਤਾਂ ਅਟੈਕ ਹੋਣ ਵਾਲਾ ਹੋ ਗਿਆ ਹੈਂ ਦੱਸ ਕਸ਼ਮੀਰ ਦੇ ਲੈ ਜਾਂਦਾ ਤੂੰ ਚਪਾ ਕਰਕੇ ਬਹਿ ਜਾ ਮੈਨੂੰ ਤਾਂ ਲੋੜ ਨਹੀਂ ਰਹੀ ਠੀਕ ਆ ਉੱਥੇ ਤੂੰ ਮੇਰੀ ਤਾਂ ਘੋਰਾ ਵੀ ਨਹੀਂ ਕਰਵਾਈ ਆਉਦੇ ਭਾਈ ਦੀ ਸਾਈਡ ਲੈ ਗਿਆ ਕਹਿੰਦਾ ਬਗਜਾ ਬਗਜਾ ਇੱਥੋਂ ਸਾਡੇ ਉਹ ਬਗਜਾ ਬਗਜਾ ਥੋੜੀ ਮਾਦਾ ਨੂੰ ਆਏ ਕਹਿ ਪੀ ਆ ਫੜ ਪਾਈ ਲਪਾ ਪਾ ਲੱਭਦਾ ਵੀ ਬੋਚ ਕੇ ਇਹਨਾਂ ਪਰਾਂ ਤੋਂ ਲੈ ਜਾ ਦੱਲਾ ਮੈਨੂੰ ਦੱਲਾ ਇੱਕ ਨੰਬਰ ਦਾ 도ਖਲਾ ਤੂੰ ਮੈਂ ਤੇਰੇ ਕਣੀ ਅੱਖ ਮਾਰੀ ਦੀ ਬੋਚ ਕੇ ਇਹਨਾਂ ਤੂੰ ਗੋਲ ਕਰੀ ਨਹੀਂ ਉਤੇ ਮਰਨਾ ਛੋਦਿਆ ਹੋਇਆ ਅੱਖ ਮਾਰਨ ਦਾ ਭਲੇਗ ਦੇ ਜਾਣਾ ਜਾਂ ਭੱਜ ਜਾ ਦਫਾ ਹੋ ਇੱਥੋਂ ਇੱਥੋਂ ਗੱਲ ਤਾਂ ਸੁਣ ਗੰਨਾ ਗੰਨਾ ਗੋਨਾ ਲੈ ਜਾ ਕੋਈ ਕਾਉਂ ਹੀ ਕਰੀ ਜਾਨੀ ਐ ਭਾਈ ਦਾ ਗੁੱਛਾ ਕਰ ਗਈ ਤੂੰ ਐ ਕਿਉਂ ਕਰਦੀ ਮੇਰੀ ਗੱਲ ਤਾਂ ਸੁਣ ਲੈ ਗੁੱਛਾ ਨਾ ਕਰ ਮੈਂ ਮੇਰੀ ਗੱਲ ਤਾਂ ਸੁਣ ਲਓ ਜੀ ਹੈ ਬਈ ਮਰ ਜਾਣਾ ਪਲੇਗ ਨਾ ਜਾ ਕਿੱਥੇ ਕੰਜਣਾ ਮੇਰੀ ਸੱਟ ਮਰਵਾ ਦੇਣੀ ਸੀ ਬੇੜੀ ਬੈਠੀ ਆਲਾ ਕਿੱਥੇ ਪੇਪਰ ਲੱਗਿਆ ਮਰ ਨਾ ਜਾ ਕਿਉਂ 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 ਆਏ ਤਪਾਉਣੀ ਐ ਕਿਉਂ ਭਾਈ ਦਾ ਛੜੇ ਬੰਦੇ ਦਾ ਉਹ ਕਰਦੀਆਂ ਐ ਗੁੱਛਾ ਨਾ ਕਰੋ ਜੀ ਫੇਰ ਹੀ ਚੱਕਦਾ ਇਹਨੂੰ ਤਾਂ ਕੇ ਹੋਪਰਾ ਮਿੱਥੀ ਮਿੱਦੀ ਜਾਂਦੀ ਐ ਗੋਹੇ ਨੂੰ ਦੇਖ ਲੈ ਬੋਲਣ ਨੂੰ ਤਾਂ ਸਾਰਿਆਂ ਤੋਂ ਮੂਰੇ ਲੜਨ ਨੂੰ ਤਾਂ ਵੀ ਸਾਰਿਆਂ ਤੋਂ ਮੂਰੇ ਕਿੰਨੇ ਵਾਰੀ ਕਹਤਾ ਮਖਾ ਜਾ ਕੇ ਗਾਈ ਨੂੰ ਪਾਣੀ ਪਿਆਓ ਗੋਹਾ ਇੱਕ ਸਾਈਡ ਤੇ ਕਰਿਆ ਉਹ ਫਿਰ ਮਿੱਦੀ ਜਾਂਦੀ ਰਹਿੰਦੀ ਆ ਉੱਥੇ ਨਾ ਪਤੀ ਨਹੀਂ ਲੱਗਦਾ ਕੀ ਤਾਂ ਕਰਦੇ ਨੇ ਕੀ ਨਹੀਂ ਕਰਦੇ ਨਾ ਕੋਈ ਇਹਨਾਂ ਦਾ ਭੇਤ ਛੇਤਾਵੇ ਬੇ ਨੂੰ ਮਾੜਾ ਮੋਟਾ ਆਟਾ ਧਾਣਾ ਲਾ ਦਿਆ ਕਰੋ ਬਣੋ ਉਹ ਨੂੰ ਚਾਹ ਵਾਰੀ ਤਾਂ ਉਹਦੀ ਕਹਿ ਦਿੰਦੇ ਹੋ ਲਿਆ ਦੇ ਬਾਟੀ ਪਰ ਕੇ ਬਾਟੀ ਨਾਲ ਵੀ ਸਬਰ ਆਉਂਦਾ ਫਿਰ ਹੂੰ ਕੋਲਿਆਂ ਚ ਪਾੜ ਦੇਣੀ ਚਾਹਾਂ ਆਥਣੇ ਕਹਿਣਗੇ ਸਾਨੂੰ ਦੁੱਧ ਦੇ ਦੇ ਛੇਤੀ ਗਰਮ ਕਰਕੇ ਪਾ ਕੇ ਬਾਟੀ ਚ ਨਾਲੇ ਚੀਜ਼ ਬਿਨਾ ਸਰਦਾ ਨਹੀਂ ਹੈਗਾ ਨਾਲੇ ਕੰਮ ਨਹੀਂ ਕਰਕੇ ਰਾਜੀ ਹੂੰ ਚਮੜਾ ਤਾਂ ਮੈਂ ਹੀ ਰੱਖੇ ਨੇ ਜੇ ਮੈਂ ਨਾ ਪਸੂ ਡੰਗਰ ਦਾ ਕਰਾਂ ਨਾ ਅਣਸਰਦੇ ਨੂੰ ਆਪੇ ਕਰਨ ਕਾ ਗਹਾਰ ਆ ਜਾਂ ਤੇ ਲਾ ਕੇ ਪੰਗੀ ਕਰ ਲਿਆ ਜੇ ਦੂਜੇ ਬਾਗਲ ਚ ਲੱਗਿਆ ਹੁੰਦਾ ਵਧੀਆ ਮੌਜ ਤੀਗੀ ਇੱਕੋ ਸਾੜੀ ਤਾਂ ਸਾਰੀ ਉਹ ਖਾਲੀ ਹੋ ਗਈ ਇਹਦੀ ਜੈਰ ਉਹਦੀ ਐਂ ਵੀ ਡਰਿਆ ਕਿਤੇ ਉਈ ਨਾ ਡਿੱਗ ਜਾ ਹੋਰ ਉਰੇ ਥੱਲੇ ਦਬ ਜੀਏ ਐਂ ਕਰਤੀਆਂ ਇਹ ਥੋਣੀ ਆ ਜੇ ਪਾਥੀਆਂ ਲੈ ਜਾਂਦੇ ਬਾੜੇ ਚਿੱਲੋਂ ਨੀ ਚੱਕ ਕੇ ਪਾਥੀਆਂ ਜੇ ਹੋਈਆਂ ਸੁੱਕੀਆਂ ਗਿੱਲੀਆਂ ਜੀਆਂ ਨਾਲੇ ਤਾਂ ਗਾਹਾਂ ਕੰਮ ਆਉਣਗੀਆਂ ਪਾਥੀਆਂ ਜੇ ਤੂੰ ਜਿਆਦਾ ਧੁੰਦਾ ਪਿਆ ਕਰਨਗੀਆਂ ਉਦੋਂ ਨਹੀਂ ਪਾਥੀਆਂ ਸੁੱਕਦੀਆਂ ਹੈਗੀਆਂ ਕਹੂੰਗੇ ਇਹਨੂੰ ਆ ਕਈ ਵਾਰੀ ਆ ਮੇਰੇ ਵਾਲਾ ਜੇਠ ਚਾ ਬਾਈ ਜੰਦਾ ਧੂਣੀ ਲਾ ਕੇ ਹਲੇ ਤਾਂ ਵੀ ਇਹਨਾਂ ਨੂੰ ਪੁੱਤਰਾ ਪਾਲਾ ਪਿਆ ਵੀ ਨਹੀਂ ਹੈਗਾ ਬਾਹਰ ਕੇ ਬੈਹ ਜਾਂਦਾ ਲਾ ਕੇ ਪਾਥੀਆਂ ਦਾ ਟੋਕਰਾ ਕਿਹੜਾ ਪੱਥਣੀਆਂ ਨੇ ਹਾਏ ਹਾਏ ਜਾਰੂਆਂ ਨੇ ਚੀ ਸਾਂ ਚੜ ਗਿਆ ਚਲ ਬਾੜੇ ਚ ਜਾਮਾ ਇਜਾ ਜਰਾੜ ਕਾ ਕੱਢ ਦੂੰ ਗੱਲ ਬਣਾਉਂ ਗੱਲ ਕੱਢੀ ਪਿੱਛੀ ਦਾ ਫੇਰੇ ਸੁਵਾਦ ਆਉਗਾ ਲਾਦੇ ਰੰਗੇ ਦਾ ਲਾਦੇ ਚੰਗੀ ਤਰ੍ਹਾਂ ਤਾਰ ਦੇ ਰਾਂਗਾ ਹੋਰ ਤਾਂ ਕੋਈ ਕੰਮ ਮੰਗਦਾ ਨਹੀਂ ਕਰਨਾ ਇਹ ਜਿਹੜੇ ਕੰਮ ਨੂੰ ਲੱਗ ਜੂ ਪੁੱਠੇ ਸਿੱਧੇ ਕੰਮ ਹੀ ਕਰੂ ਹਾਂ ਪਹਿਲਾਂ ਮੈਨੂੰ ਐਂ ਦੱਸ ਤੂੰ ਹੈਲੋ ਪਹਿਲਾਂ ਇੱਧਰ ਇੱਧਰ ਆ ਇੱਧਰ ਮੇਰੇ ਕੋਲ ਆਹ ਵੇ ਨਾ ਮਰ ਜਾਣਾ ਕਿਵੇਂ ਅੱਗ ਵਰਗਾ ਕਰਿਆ ਪਿਆਰਾ ਘੜਾ ਘੜਾ ਮੇਰੇ ਮੂੰਹ ਕਰਕੇ ਗੱਲ ਕਰ ਪਹਿਲਾਂ ਤਾਂ ਮੈਨੂੰ ਐਂ ਦੱਸ ਤੂੰ ਜੇ ਤਾਂ ਮੈਂ ਕੰਮ ਕਰਦਾ ਤਾਂ ਤਾਂ ਤੂੰ ਕਹਿੰਦੀ ਕਿਉਂ ਕਰਦੇਂ ਜੇ ਕਰਦਾ ਨਹੀਂ ਫਿਰ ਕਹਿੰਦੇ ਕਰਦਾ ਨਹੀਂ ਤੂੰ ਮਾਨ ਕੇ ਐਸੇ ਪਾਸੇ ਹੈਗੀਆਂ ਕਿ ਨਹੀਂ ਹੈਗੀ ਹੁਣ ਮੇਰਾ ਸਰੀਰ ਬਣਿਆ ਹੋਇਆ ਮੈਨੂੰ ਕੰਮ ਕਰ ਲੈਣ ਦੇ ਮੈਂ ਸਨੀਆਂ ਕਰਨ ਵਾਲੀਆਂ ਪੰਨਿਆਂ ਨੇ ਉਹ ਕਰ ਦਿੰਦਾ ਉਹ ਵੀ ਕਰਦਾਂਗੇ ਹੁਣ ਤਾਂ ਜੋ ਮਰਜ਼ੀ ਕਰਾ ਲਾ ਉਹ ਤੇ ਲਾ ਡੰਗਰ ਕਿਵੇਂ ਭੁੱਖੇ ਮਰੀ ਜਾਂਦੇ ਨੇ ਭੁੱਖੇ ਮਰੀ ਜਾਂਦੇ ਨੇ ਤੂੰ ਡੰਗਰ ਮੰਗ ਰੂ ਕਿੱਥੇ ਭੋਖੇ ਆ ਗਈ ਮੈਨੂੰ ਇਹ ਦੱਸਾ ਕਿੱਥੇ ਸਾਗ ਤਾਂ ਮੈਂ ਲੈ ਕੇ ਨਹੀਂ ਆਈ ਹੈਗੀ ਫਿਰ ਕਰਨ ਕੀ ਗਈ ਸੀ ਦੇ ਕੇ ਕਿਹੜੇ ਡੱਕ ਚੌਕੀਆਂ ਤੇ ਆ ਗਈ ਮੁਲਕੇ ਬੜੀ ਕੁੱਤੇ ਭਕਾਈ ਨਾ ਮਾਰ ਉਥੇ ਉਹ ਭੱਗਿਆ ਤੇ ਲੀਲਾ ਬਿੱਟੀ ਵੇੜੀ ਵਾਲਾ ਹਜੱਕ ਜਾ ਕੇ ਗੰਦਲ ਨੂੰ ਹੱਥ ਹੀ ਪਾਇਆ ਉਹਦੀ ਲੱਗ ਗਿਆ ਮੱਚਣਾ ਗਮੰਗੋ ਅਗਲੇ ਤੇ ਜਾੜਾ ਕਰਿਆ ਹੋਊਗਾ ਤਾਂ ਗਾਲਾਂ ਗੱਡੀਆਂ ਨੇ ਉਹੀ ਕਿਉਂ ਗੱਡੂ ਤੂੰ ਤਾਂ ਉਸੇ ਦੀ ਕਰ ਮੇਰੇ ਕੋ ਨਹੀਂ ਨਕਰਿਆ ਹੋਇਆ ਕਰ ਤੂੰ ਨਾ ਅੱਛਾ ਵੀ ਤੂੰ ਹਲੇ ਤੋੜਨੇ ਲੱਗੀ ਦੀ ਮੈਂ ਤਾਂ ਹਜੇ ਪਹਿਲੀ ਗੰਦਲ ਨੂੰ ਹੱਥ ਪਾਇਆ ਉਹਦੀ ਆ ਗਿਆ ਮਰ ਜਾਣਾ ਪਤਾ ਨਹੀਂ ਕਿਧਰੋਂ ਪਾਸੋਂ ਲੱਗ ਗਿਆ ਕਿ ਗਾਲਾਂ ਕੱਢਣ ਤੂੰ ਨੂੰ ਕਹਦੀ ਮੈਂ ਤਾਂ ਸਾਗੀ ਤੋੜਦੀ ਆ ਮੈਂ ਕੀ ਕਹਿੰਦੀ ਆ ਮੈਂ ਤਾਂ ਹੁਣ ਉਹਨੂੰ ਵੀ ਦੀ ਸਾਗੀ ਤੋੜਦੀ ਆ ਲੈ ਐ ਮੈਂ ਤੁਹਾਨੂੰ ਕਹਦਾ ਹਾਂ ਗੱਲਾਂ ਐਸੀ ਦੀ ਉਹ ਕਹਿਣ ਵਾਲਾ ਤਾਂ ਨਹੀਂ ਹੈਗਾ ਕੋਈ ਗੱਲ ਆ ਜੇ ਕੋਈ ਗੱਲਬਾਤ ਹੋਈ ਐ ਤੂੰ ਮੈਨੂੰ ਉਹ ਦੱਸ ਉਹ ਨਾਲ ਦੂਜਾ ਤਾਂ ਨਹੀਂ ਸੀ ਓਹੋ ਵੱਡੜਾ ਨਾ ਉਹ ਨਹੀਂ ਸੀ ਇਹੀ ਸੀਗਾ ਪਤਾ ਗਾਣੇ ਕਿਵੇਂ ਗਾਉਂਦਾ ਸੀ ਤੋੜੀਏ ਨੂੰ ਪੈਂਦੇ ਜਦੋਂ ਪੀਲੇ ਪੀਲੇ ਫੁੱਲ ਵੇ ਫੇਰ ਤੇਰੇ ਨਾਲ ਚਿਹੜ ਕਰਦਾ ਹੂਆ ਕਰਨ ਉਹਦੇ ਪਰਜਾਈਆਂ ਦੇ ਥੋਂ ਲੱਗਦੀਆਂ ਨੇ ਚਿਹੜ ਕਰਤੀ ਉਹ ਕੀ ਟੀਕ ਗੱਲ ਐ ਹਰ ਹਾਰਾ ਸਿਰ ਹੁੰਦੀਆਂ ਨੇ ਚਿਹੜਾਂ ਐ ਥੋੜੀ ਹੁੰਦਾ ਕੱਲੀ ਤੀਮੀ ਦੇਖੀ ਨਹੀਂ ਤੇ ਲੱਗ ਜਾ ਫੇਰ ਉਹਨੂੰ ਬੋਲਣਾ ਆਏ ਤਾਂ ਫੇਰ ਤੇਰਾ ਕੋਈ ਫਾਇਦਾ ਹੈਗਾ ਤੇ ਵਿਆਹ ਕੇ ਲੈ ਕੇ ਆਇਆ ਮੈਨੂੰ ਨਾ ਪਰ ਐ ਤਾਂ ਗਲਤ ਗੱਲ ਆ ਐ ਕਿ ਫੇਰ ਐ ਕਿਵੇਂ ਕਹੂੰਗਾ ਉਹਨੂੰ ਮੈਂ ਕਰਦਾ ਉਹਨਾਂ ਨਾਲ ਕੰਨ ਸੱਚ ਮੈਨੂੰ ਹੋਰ ਗ ਹਾਂ ਫੋਨ ਤੇਰਾ ਘਰੇ ਪਿਆ ਤੀਗਾ ਇਹਨਾਂ ਦਾ ਮੈਂ ਸਾਲੇ ਕਿਸੇ ਮੰਤਰੀ ਦਾ ਫੋਨ ਨਹੀਂ বাজਦਾ ਜਨਤਾ ਤੇਰਾ ਫੋਨ ਬੱਚਿਆਂ ਦਾ ਨਾਲੇ ਜਦੋਂ ਚੱਕ ਲੋ ਉਹ ਗਾਂ ਤਾਂ ਕਹਿੰਦੇ ਰੌਂਗ ਰੰਬਰ ਲਾਏ ਮੈਂ ਆ ਕੇ ਵੀ ਮਹਾਪਦਨ ਦਾ ਮੈਂ ਬੰਦਾ ਹੀ ਰਾਂਗਾ ਪਤਾ ਨਹੀਂ ਨੰਬਰ ਰਾਂਗਾ ਇਹੇ ਜੇ ਤਾਂ ਤੈਨੂੰ ਕੱਸਦਾ ਲੱਖਣ ਹੋਵੇ ਤਾਂ ਤਾਂ ਤੈਨੂੰ ਪਤਾ ਲੱਗੇ ਵੇ ਕੰਪਿਊਟਰ ਬੋਲਦਾ ਹੁੰਦਾ ਕੰਪਨੀ ਵਾਲੇ ਦੇ ਫੋਨ ਆਉਂਦੇ ਨੇ ਉਹ ਬੋਲਦਾ ਤੇਰਾ ਮਾਸੜ ਵਿੱਚ ਕੰਪਨੀ ਵਾਲੀ ਕਰੀ ਜਾਂਦੇ ਨੇ ਤੇਰਾ ਫੋਨ ਹਾਂ ਆ ਬੱਲੇ ਤੇਰੇ ਤੂੰ ਕਹਿਣਾ ਕਿ ਚੋਨਾ ਬੇ ਗੋਲਕੀ ਦਾ ਫੋਨ ਆਉਂਦਾ ਮੈਨੂੰ ਹਾਂ ਤੂੰ ਮੈਨੂੰ ਸਮਝਦੀ ਕੀ ਐ ਮੈਂ ਤੈਨੂੰ ਦੱਸਦਾ ਗੱਲ ਆ ਮੈਂ ਦੇ ਕੇ ਜਾਣ ਕੇ ਅਣ ਦੇਖੀ ਗੱਲ ਕਰਦਣਾ ਪਤਾ ਮੈਨੂੰ ਸਾਰਾ ਲੱਗਦਾ ਜਦੋਂ ਖਾਸ ਕਰਕੇ ਮੇਰਾ ਸਮਾਨ ਖਾਦਾ ਹੋਵੇ ਉਦੋਂ ਮੇਰੀ ਇੱਕ ਦੀ ਬਜਾਏ ਚਾਰ ਬੰਦੇ ਬਣ ਜਾਂਦੇ ਸ਼ਕਤੀਆਂ ਵੱਜ ਜਾਂਦੇ ਨੇ ਮੇਰੀ ਨਾ ਮੇਰੀ ਗੱਲ ਸੁਣ ਜੇ ਮੇਰੇ ਕੋਈ ਇਹ ਜਿਹੀ ਦਿਲ ਚ ਹੁੰਦੀ ਮੈਂ ਤੈਨੂੰ ਕਿਹ ਕੋਣ ਫੜਾ ਕੇ ਜਾਂਦੀ ਬੇ ਨਾਲੇ ਉਹ ਤਾਂ ਅੱਜ ਕਈ ਦਿਨ ਬਾਅਦ ਪੈਸੇ ਪਾਉਣੇ ਪਤਾ ਨਹੀਂ ਰਹਿੰਦੇ ਹੋਣਗੇ ਕੰਪਨੀ ਵਾਲੇ ਮੈਨੂੰ ਲੈ ਬਣੀਆਂ ਵਧਾਈਆਂ ਦੀ ਵਧਾਈਆਂ ਨੂੰ ਪਹਿਲਾਂ ਕਪੈਣ ਲੈ ਲਈ ਆਪਾਂ ਨੇ ਗੱਲਾਂ ਦੇਖੜੀਆਂ ਕਰਦਿਆਂ ਮਾੜਾ ਮੋਟਾ ਸੋਚ ਲੈ ਘਰ ਸ਼ਰਮ ਕਰਿਆ ਕਰ ਗੱਲਾਂ ਕਰਨ ਲੱਗੀ ਆ ਮੈਂ ਕੋਈ ਨਾ ਰੱਬ ਨੇ ਚਾਹਿਆ ਗੇਟ ਸਾਈ ਕੰਪੇਨ ਵੀ ਵੜ ਜੂਗੀ ਕਿਉਂ ਫੇਕਾ ਕਰਦਾ ਤੂੰ ਪਹਿਲਾਂ ਮੇਰੀ ਗੱਲ ਸੁਣ ਲੈ ਉਹਨੂੰ ਪੁੱਛ ਲੀਲੇ ਜੈਨੂ ਕਿਵੇਂ ਬੋਲਿਆ ਉਹ ਮੈਨੂੰ ਉਹਦੇ ਨਾਲ ਤਾਂ ਮੈਂ ਕਰਦਾ ਗੱਲ ਹਿਸਾਬ ਕਿਤਾਬ ਤੇਰੇ ਨਾਲ ਵੀ ਹੂ ਮੈਂ ਤੈਨੂੰ ਇੰਨੀ ਦੱਸਦੀ ਗੱਲ ਪਹਿਲਾਂ ਮੈਂ ਕੁਝ ਬੋਲਦਾ ਨਹੀਂ ਸੀ ਹੁਣ ਸਰਵਸ ਤੇਰੀ ਵੀ ਹੂ ਲੀਲੇ ਜੈਨ ਤਾਂ ਮੈਂ ਜਾ ਕੇ ਹੁਣੇ ਪੁੱਛ ਲੈਣਾ ਵੀ ਕੀ ਗੱਲ ਬਾਤ ਆ ਵੀ ਜੇ ਤਾਂ ਜੇ ਤਾਂ ਕਸੂਰ ਤੇਰੇ ਚ ਨਿਕਲਿਆ ਫਿਰ ਤੂੰ ਵੀ ਕਰ ਰਹੀ ਰਹੀ ਉਹਨੂੰ ਤਾਂ ਮੈਂ ਫੜ ਲੈਣਾ ਗੱਲ ਤੋਂ ਜਾ ਕੇ ਵੀ ਗੱਲ ਕੀ ਹੈ ਵੀ ਸਾਗੇ ਤੋੜਨਾ ਇਦੀ ਕੀ ਕਰ ਲੈ ਏਡੇ ਕਿ ਨਾਲ ਕੀ ਹੁੰਦਾ ਸੀ ਤੇਰਾ ਹਾਂ ਤੀ ਤਾਂ ਠੀਕ ਆ ਪੁੱਛੋ ਨਾ ਜਾ ਕੇ ਮੈਂ ਜਾਨਣਾ ਕੋਈ ਗੱਲ ਨਹੀਂ ਹੋਣੀ ਜਾਨਣਾ ਮੈਂ ਤੂੰ ਚਾਹ ਬਣਾ ਕੇ ਰੱਖੀ ਮੈਂ ਆਇਆ ਕਰ ਰਹੀ ਜੀ ਮੜਾ ਜਾਂ ਮੋਸ਼ਨ ਜਾ ਟੁੱਟਦਾ ਜਾਂਦਾ ਤੂੰ ਚਾਹ ਬਣਾ ਇੱਕ ਤਾਂ ਮਰ ਜਣੇ ਦਾ ਤਾਂ ਮੋਸ਼ਨ ਵਾਲਾ ਟੁੱਟਦਾ ਪਤਾ ਨਹੀਂ ਇੱਥੇ ਜਾ ਕੇ ਗੱਲ ਕਰੂ ਕਨਾ ਮਰਨਾ ਹੈ ਮੇਰੇ ਮਗਰ ਉਹੀ ਪਿਆ ਪਿਆ ਕਹਿੰਦਾ ਤੇਰੇ ਨਾਲ ਮੈਂ ਗੱਲਬਾਤ ਕਰਨੀ ਹੈ ਕੋਈ ਫੋਨ ਦੇ ਪਿੱਛੇ ਪਿਆ ਪਿਆ ਹਾਂ